ਲਓ ਜੀ, ਬੀਬੀਆਂ ਆਈਆਂ ਹੋਈਆਂ ਨੇ ਸੂਟ ਖਰੀਦਣ। ਇਹ ਹੈ ਜੀ ਸੂਟਾਂ ਦੀ exhibition. ਅਲੱਗ-ਅਲੱਗ ਤਰ੍ਹਾਂ ਦੇ, ਅਲੱਗ-ਅਲੱਗ ਡਿਜ਼ਾਈਨਾਂ ਦੇ ਤੇ ਅਲੱਗ-ਅਲੱਗ ਰੰਗਾਂ ਦੇ, ਅਲੱਗ-ਅਲੱਗ ਬੁਟੀਕਾਂ ਦੇ ਸੂਟ ਆ ਨੇ ਇੱਥੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਆਲਤਿਜ਼ ਪਾਮ ਬਰਨਾਲਾ, ਜਿੱਥੇ ਕਿ ਸਰਨਾਮਾ ਬੁਟੀਕ ਵੱਲੋਂ exhibition ਕਰਵਾਇਆ ਜਾ ਰਿਹਾ ਹੈਗਾ। ਸੋ ਬਹੁਤ ਵਧੀਆ ਜਿਹੜਾ exhibition ਨੂੰ ਆਰਗੇਨਾਈਜ਼ ਕੀਤਾ ਹੋਇਆ ਇਸ ਇਵੈਂਟ ਨੂੰ। ਪਹਿਲਾਂ ਵਾਲੇ ਦੋਨੋਂ exhibition ਵੀ ਬਹੁਤ ਵਧੀਆ ਸਫਲ ਰਹੇ ਨੇ। ਉਹਦੇ ਕੰਪੈਰੀਟਿਵਲੀ ਇਹ exhibition ਆ ਜਿਹੜਾ ਇੱਥੋਂ ਦੀ ਜਿਹੜੀ ਸੇਲ ਆ, ਜੇ ਸੇਲ ਦੀ ਗੱਲ ਕਰੀਏ ਤਾਂ ਕੱਪੜੇ ਦਾ ਜਿਵੇਂ ਰਿਵਿਊ ਲਏ ਗਏ ਨੇਗੇ, ਉਹਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਜਿਹੜਾ ਕਹਿੰਦੇ ਨੇ ਵੀ ਸੋਲਡ ਆਊਟ ਵਾਲੀ ਗੱਲ ਆ, ਵੀ ਸਾਰੇ ਵਾਂਗੂ ਕੱਪੜਾ ਜਿਹੜਾ ਇਹਨਾਂ ਦਾ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਸੇਲ ਹੋ ਰਿਹਾ ਹੈਗਾ। ਸੋ ਬਾਕੀ ਗੱਲਬਾਤ ਜਿਹੜੀ ਹੋਈ ਹੈਗੀ exhibition ਦੀ, ਜਿਹੜੀਆਂ ਸਟਾਲਾਂ ਆਈਆਂ ਨੇ ਸਟਾਲਾਂ ਵਾਲੀਆਂ ਭੈਣਾਂ ਨਾਲ, ਸੋ ਉਹਨਾਂ ਨੂੰ ਦੇਖਣ ਵਾਸਤੇ ਤੁਸੀਂ ਪੂਰੀ ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਪਤਾ ਹੀ ਆ, ਅੱਜ ਆਪਾਂ ਪਹੁੰਚੇ ਹਾਂ ਆਲਤਿਜ਼ ਪਾਮ ਬਰਨਾਲਾ ਦੇ ਵਿੱਚ। ਸੋ ਭੈਣ ਹਰਦੀਪ ਆਪਣੇ ਨਾਲ ਹੈਗੀ ਹੈਗੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ।
ਸੋ ਜਿਵੇਂ ਦਾ ਵੀ ਇੱਥੋਂ ਦੇ exhibition ਦਾ, ਪਹਿਲਾਂ ਦੋ exhibition ਆਲਰੇਡੀ ਡਨ ਹੋ ਚੁੱਕੇ ਨੇਗੇ ਮਾਨਸਾ ਤੇ ਬਠਿੰਡਾ ਦੇ ਵਿੱਚ। ਸੋ ਇੱਥੋਂ ਦੇ exhibition ਦਾ ਜਿਹੜਾ ਕੀ ਐਕਸਪੀਰੀਅੰਸ ਰਿਹਾ ਤੇ ਭੈਣ ਆਪਣੇ ਨਾਲ ਸ਼ੇਅਰ ਕਰਦੀ ਆ। ਸੋ ਭੈਣੇ, ਕਿੱਦਾਂ ਦਾ ਮਤਲਬ?
ਬਹੁਤ ਵਧੀਆ ਵੀਰੇ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਮੈਨੂੰ ਏਰੀਏ ਦੀ ਕੁੜੀ ਹੋਣ ਦੇ ਨਾਤੇ ਸਪੋਰਟ ਕਰਨ ਆਉਂਦਾ ਵੀਰਾ ਹਰ ਜਗ੍ਹਾ। ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਤੇ ਰਿਸਪੌਂਸ ਵੀਰੇ ਆਪਾਂ ਨੂੰ ਹਰ ਵਾਰ ਦੀ ਤਰ੍ਹਾਂ ਇੱਥੇ ਵੀ ਬਹੁਤ ਸੋਹਣਾ ਰਿਹਾ ਹੈ। ਤੁਸੀਂ ਸੋ ਦੇਖਿਆ ਹੀ ਆਪਣੇ ਰਸ਼ ਕਿੰਨਾ ਜ਼ਿਆਦਾ।
ਹਾਂ, ਕਾਫੀ ਜ਼ਿਆਦਾ ਜਾਣੀ ਕਿ ਕਰਾਊਡ ਦਾ।
ਪਰ ਐਂ ਆ ਵੀ ਜਿਹੜੀ ਇਹ ਅਲਤਿਜ਼ ਪਾਮ ਦੀ ਬਿਲਡਿੰਗ ਆ, ਇਹ ਇੰਨੀ ਕੁ ਖੁੱਲੀ ਡੁੱਲੀ ਆ ਵੀ ਆਪਾਂ ਨੂੰ ਨਾ ਅੱਜ ਉਹ ਫੀਲ ਨਹੀਂ ਹੋਇਆ ਵੀ ਆਪਾਂ ਇੱਕ ਦੂਜੇ 'ਚ ਵੱਜਦੇ ਫਿਰਦੇ ਆ।
ਬਾਕੀ ਜਿਹੜਾ ਜੇ ਇੱਥੋਂ ਦੇ ਏਸੀ, ਜਿਵੇਂ ਤੁਸੀਂ ਕਹੋਗੇ ਨਾ ਕਿੱਧਰ ਨੂੰ ਚੱਲ ਪਿਆ, ਤਾਂ ਏਸੀ ਦੀ ਜਿਹੜੀ ਕੂਲਿੰਗ ਸੀ ਉਹ ਕਾਫੀ ਜ਼ਿਆਦਾ ਸੀ, ਉਹਦੇ ਕਰਕੇ ਥੋੜਾ ਇੰਨਾ ਨਹੀਂ ਮਤਲਬ ਫੀਲ ਹੋਇਆ ਹਨਾ।
ਹਾਂ ਹਾਂ, ਬਹੁਤ ਜ਼ਿਆਦਾ ਸੀ। ਇੱਕ ਇੱਕ ਆਪਣੀ ਕਿਸਮਤ ਵਧੀਆ ਵੀ ਠੰਡ ਬਹੁਤ ਹੋ ਗਈ ਅੱਜ, ਮੌਸਮ ਸਹੀ ਹੋ ਗਿਆ।
ਠੰਡ ਹੋ ਗਈ ਸੀ ਨਾ ਅੱਜ, ਤੇ ਵੈਦਰ ਦੇ ਅਕੋਰਡਿੰਗ ਜਿਹੜਾ ਸੀਗਾ ਅੱਜ ਦਾ exhibition ਬਹੁਤ ਵਧੀਆ ਰਿਹਾ ਹਨਾ।
ਹਾਂਜੀ, ਬਹੁਤ ਬਹੁਤ ਸੋਹਣਾ ਰਿਹਾ, ਲੋਕਾਂ ਨੂੰ ਸੁਵਿਧਾ ਵੀ ਪੂਰੀ ਰਹੀ ਆ, ਪਿਆਰ ਵੀ ਲੋਕਾਂ ਨੇ ਬਹੁਤ ਦਿੱਤਾ। ਜਿਵੇਂ ਆਪਾਂ ਸੱਭਿਆਚਾਰ ਨਾਲ ਰਿਲੇਟਡ ਚੀਜ਼ਾਂ ਨੂੰ ਲੈ ਕੇ ਚੱਲੇ ਹੋਏ ਆ, ਜਿਵੇਂ ਸੂਟ ਹੋ ਗਏ ਹਨਾ, ਬਾਕੀ ਭੈਣਾਂ ਜੋ ਜੋ ਆਪਣੇ ਹੱਥ ਦੀ ਕਲਾ ਲੈ ਕੇ ਆ ਸਕਦੀਆਂ ਸੀ ਉਹ ਲੈ ਕੇ ਆਈਆਂ ਨੇ, ਤੇ ਲੋਕਾਂ ਨੇ ਪਿਆਰ ਵੀ ਉਹਨਾਂ ਦੀ ਕਲਾ ਨੂੰ ਓਨਾ ਹੀ ਦਿੱਤਾ। ਇਹਦੇ ਲਈ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਬਰਨਾਲੇ ਦੇ।
ਜਿੱਦਾਂ ਉਧਰ ਵੂਲਨ ਦੀਆਂ ਬਣੀਆਂ ਹੋਈਆਂ ਚੀਜ਼ਾਂ, ਮਤਲਬ ਪੱਛਮ ਵਗੈਰਾ ਦੀਆਂ, ਉਹ ਵੀ ਲੱਗੀਆਂ ਹੋਈਆਂ ਸੀ ਹਨਾ।
ਹਾਂਜੀ, ਵੂਲਨ ਦੇ, ਹਾਂਜੀ ਬਿਲਕੁਲ।
ਤੇ ਇੱਥੇ ਕਾਫੀ ਜ਼ਿਆਦਾ ਜਿਹੜੀਆਂ ਸਟਾਲਾਂ ਸੀ ਇਸ exhibition ਦੇ ਵਿੱਚ ਡਿਫਰੈਂਟ ਆਈਆਂ ਨੇ। ਤੇ ਜਿੱਦਾਂ ਕਿ ਆਪਣੇ ਕੋਲ ਇੱਕ ਤਾਂ ਇੱਧਰ ਜਵੈਲਰੀਜ਼ ਵਾਲੀ ਸਟਾਲ ਇੱਕ ਵੱਧ ਪਰਸ ਆਏ ਹੋਏ ਨੇ ਇੱਧਰ,
ਹਾਂਜੀ ਹਾਂਜੀ ਹਾਂਜੀ। ਹਾਂ, ਇੱਕ ਪਰਸ ਬਹੁਤ ਵਧੀਆ, ਇਹਨਾਂ ਕੋਲੇ ਹਰ ਬ੍ਰਾਂਡ ਦਾ ਪਰਸ ਆ, ਮਤਲਬ ਲੋ ਕੁਆਲਿਟੀ ਤੋਂ ਲੈ ਕੇ ਹਾਈ ਕੁਆਲਿਟੀ ਤੱਕ ਦੇ ਪਰਸ ਨੇ।
ਤੇ ਇੱਕ ਉਧਰ ਆਪਣੇ ਨੇਚਰ ਲਵ ਨਾਲ ਰਿਲੇਟਡ ਉਹਨਾਂ ਦੀ ਸਟਾਲ ਆਈ ਹੋਈ ਹੈ ਨਾ।
ਹਾਂਜੀ ਹਾਂਜੀ, ਨੇਚਰ ਲਵ ਦੇ ਜਿਹੜੇ ਪ੍ਰੋਡਕਟ ਨੇ ਉਹ ਬੈਸਟ ਆ, ਉਹਨਾਂ ਦੇ ਹੋਮਮੇਡ ਨੇ ਤਾਂ ਬੈਸਟ ਪ੍ਰੋਡਕਟ ਆ।
ਕਾਫੀ ਜ਼ਿਆਦਾ ਕਾਫੀ ਚੀਜ਼ਾਂ ਨੇ ਜਿਹੜੀਆਂ ਇੱਥੇ ਕੁਝ ਡਿਫਰੈਂਟ ਆਈਆਂ ਨੇਗੀਆਂ।
ਬਿਲਕੁਲ, ਹਾਂਜੀ।
ਸੋ ਇਸ ਤੋਂ ਬਾਅਦ ਅੱਗੇ ਦਾ ਆਪਾਂ ਨੈਕਸਟ ਕੋਈ ਪਲਾਨ?
ਆਪਣੀ ਬਾਈ ਕੋਸ਼ਿਸ਼ ਵੀ ਅੱਗੇ ਤੋਂ ਇਹੀ ਰਹੂਗੀ ਵੀ ਆਪਾਂ ਡਿਫਰੈਂਟ ਡਿਫਰੈਂਟ ਚੀਜ਼ਾਂ ਹੀ ਅੱਗੇ ਲੈ ਕੇ ਆਈਏ। ਬੁਟੀਕਸ ਤਾਂ ਹੈਗੇ ਹੀ ਆ ਸਾਡੇ ਨਾਲ ਹਨਾ, ਬੁਟੀਕਸ ਦੀ ਬੁਕਿੰਗ ਤਾਂ ਆਈ ਵਾਰ ਸਾਨੂੰ ਥੋੜੇ ਬਹੁਤ ਨੂੰ ਮਨਾ ਕਰਨਾ ਪੈਂਦਾ, ਪਰ ਜਿਹੜੇ ਡਿਫਰੈਂਟ ਚੀਜ਼ਾਂ ਵਾਲੇ ਆ ਮੈਂ ਉਹਨਾਂ ਨੂੰ ਕਦੇ ਮਨਾ ਨਹੀਂ ਕਰਦੀ। ਤੁਸੀਂ ਅੱਗੇ ਆਓ, ਆਪਦੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ, ਆਪਦੀਆਂ ਚੀਜ਼ਾਂ ਨੂੰ ਹਾਈ ਲੈਵਲ ਤੇ ਲੈ ਕੇ ਜਾਓ।
ਤੇ ਰਹੀ ਗੱਲ ਵੀਰੇ ਅੱਗੇ ਦੇ ਇਵੈਂਟ ਦੀ, ਅੱਗੇ ਜਿਹੜਾ ਆਪਣਾ 20 ਜੁਲਾਈ ਮੇਬੀ ਐਤਵਾਰ ਆ, 20 ਜੁਲਾਈ ਜਾਂ 22 ਜੁਲਾਈ, ਜਦੋਂ ਵੀ ਐਤਵਾਰ ਆ, 20 ਚ ਆ ਜਾਂ 22 ਚ ਆ, ਮੇਬੀ ਸ਼ਾਇਦ 20 ਦਾ ਹੈ, ਤਾਂ ਉਹ ਹੋ ਰਹੀ ਆਪਣੀ ਮੋਗੇ। ਤੇ ਜਿਹੜੀ ਵੀਰੇ 3 ਅਗਸਤ ਦੀ ਰੱਖੜੀ ਤੇ ਸਪੈਸ਼ਲ exhibition ਆ, ਉਹ ਆਪਣੀ ਬਠਿੰਡੇ ਹੋਊਗੀ। ਹਾਂ, ਉਹਨਾਂ ਦਾ ਆਪਾਂ ਵੈਨਿਊ ਜਲਦੀ ਕਰ ਦਾਂਗੇ ਡਿਸਾਈਡ ਵੀ ਇੱਥੇ ਹੋਊਗੀ।
ਬਠਿੰਡੇ ਦੇ ਵਿੱਚ ਹੋਊਗੀ।
ਤਾਂ ਹਾਂ,
20 ਤਰੀਕ ਵਾਲੀ ਦਾ ਵੀ ਜਿਹੜਾ ਫਾਈਨਲ ਆਪਾਂ ਮਤਲਬ ਹਲੇ ਕਰਨਾ, 20 ਦਾ ਜਾਂ 22 ਦਾ ਹੋਊਗਾ, ਹਨਾ ਉਹਦਾ?
ਹਾਂਜੀ, ਉਹ ਐਤਵਾਰ ਮੈਨੂੰ ਕਿਉਂਕਿ ਕਨਫਰਮ ਨਹੀਂ ਹੈਗਾ ਕਿ 20 ਦਾ ਐਤਵਾਰ ਆ ਕਿ 22 ਦਾ ਐਤਵਾਰ ਆ, ਤਾਂ ਆਪਣਾ ਐਤਵਾਰ ਨੂੰ ਆ, 20 ਦਾ ਐਤਵਾਰ ਆ ਤਾਂ 20 ਨੂੰ ਆ, ਤੇ ਜੇ 22 ਦਾ ਐਤਵਾਰ ਆ ਤਾਂ 22 ਨੂੰ ਆ।
ਠੀਕ ਹੈ ਜੀ। ਜਿਹੜਾ ਸੰਡੇ ਨੂੰ ਆਪਾਂ ਇਹ exhibition ਦੀ ਡੇਟ ਫਾਈਨਲ ਕਰਾਂਗੇ, ਦੋਨਾਂ ਦੇ ਵਿੱਚੋਂ ਜਿਹੜੀ ਵੀ ਡੇਟ ਸੰਡੇ 'ਚ ਆਈ, 20 ਜਾਂ 22, ਉਸ ਤੇ ਜਿਹੜਾ ਇਹ exhibition ਹੋ ਜਾਊਗਾ।
ਹਾਂ, ਸੰਡੇ ਨੂੰ। ਹਾਂਜੀ ਹਾਂਜੀ। ਤੇ ਜਿਹੜੀ ਵੀਰੇ ਬਠਿੰਡੇ ਆ, ਉਹ ਆਪਾਂ ਸ਼ਨੀਵਾਰ ਦਿਨ ਰੱਖਿਆ, 2 ਅਗਸਤ ਦਿਨ ਸ਼ਨੀਵਾਰ।
ਉਹ ਸ਼ਨੀਵਾਰ 2 ਅਗਸਤ।
ਹਾਂਜੀ।
ਠੀਕ ਹੈ। ਸੋ ਜਿਨ੍ਹਾਂ ਨੇ ਵੀ ਸਟਾਲਾਂ ਬੁੱਕ ਕਰਵਾਉਣੀਆਂ ਨੇ, ਸੋ ਭੈਣ ਹੋਰਾਂ ਦਾ ਕੰਟੈਕਟ ਨੰਬਰ ਤਾਂ ਆਲਰੇਡੀ ਮੇਰੇ ਖਿਆਲ 'ਚ ਸਾਰਿਆਂ ਕੋਲੇ ਪਹੁੰਚ ਹੀ ਚੁੱਕਿਆ ਹੈਗਾ, ਤੇ ਜਲਦੀ ਨਾਲ ਜਿਹੜੀਆਂ ਕਾਲਾਂ ਕਰਕੇ ਤੁਸੀਂ ਮੋਗੇ ਵਾਲੀਆਂ, ਮੋਗੇ ਆਪਣਾ ਨੈਕਸਟ ਐਗਜੀਬਿਸ਼ਨ, ਹਾਂ, ਮੋਗੇ ਵਾਲੇ exhibition ਦੀਆਂ ਜਿਹੜੀਆਂ ਸਟਾਲਾਂ ਨੇ ਤੁਸੀਂ ਬੁਕਿੰਗ ਕਰਵਾ ਸਕਦੇ ਹੋਗੇ।
ਜੀ ਜੀ। ਹਾਂਜੀ, ਮੋਗਾ ਤੇ ਬਠਿੰਡਾ, ਹਾਂਜੀ। ਬਿਲਕੁਲ ਜੀ।
ਤੇ ਕਿਉਂਕਿ ਆਲਰੇਡੀ ਇਹ ਤੋਂ ਪਹਿਲਾਂ ਮੈਨੂੰ ਪਤਾ ਸਟਾਲਾਂ ਦੀ ਬੁਕਿੰਗ ਹੋ ਗਈ ਹੋਣੀ ਆ, ਹਨਾ, ਇੱਥੋਂ ਹੋ ਗਈ ਹੋਣੀ ਆ, ਕਿਉਂਕਿ ਤੁਹਾਡੇ ਆਲਰੇਡੀ ਮਤਲਬ ਕਿ ਜਦੋਂ ਨੂੰ exhibition ਪਹਿਲਾਂ ਵਾਲਾ ਡਨ ਹੁੰਦਾਗਾ, ਤੁਹਾਡੀਆਂ ਸਟਾਲਾਂ ਦੀ ਬੁਕਿੰਗ ਡਨ ਹੋ ਜਾਂਦੀ ਹੁੰਦੀ ਹੈ ਨਾਲ ਹੀ, ਹਨਾ।
ਹਾਂ, ਕਰਤੀ ਵੀਰੇ, ਇੱਥੋਂ ਵਾਲਿਆਂ ਨੇ ਨਾਲ ਕਰਤੀ। ਹਾਂਜੀ। ਹਾਂ। ਕਿਉਂਕਿ 7 8 5 ਤਾਂ ਸਾਡੀਆਂ ਪਹਿਲਾਂ ਹੀ ਹੋ ਗਈਆਂ ਸੀ, ਕੁਝ ਭੈਣਾਂ ਨੇ ਇੱਥੇ ਬੁਕਿੰਗ ਕਰਵਾ ਲਈ, ਤਾਂ ਮੇਬੀ 10 12 ਦੇ ਨੀਅਰ ਅਬਾਊਟ ਤਾਂ ਆਪਣੀਆਂ ਡਨ ਨੇ।
ਹਾਂ, ਸੋ ਦੋਸਤੋ, ਬਾਕੀ ਅੱਗੇ ਆਪਾਂ ਵੀਡੀਓ ਦੇ ਵਿੱਚ ਜਿੰਨੇ ਵੀ ਇੱਥੇ ਬੁਟੀਕ ਪਹੁੰਚੇ ਨੇ, ਜਿੰਨੀਆਂ ਵੀ ਸਟਾਲਾਂ ਪਹੁੰਚੀਆਂ ਨੇ, ਉਹਨਾਂ ਦੇ ਰਿਵਿਊ ਨੇ ਜਿਹੜੇ ਵੀਡੀਓ ਦੇ ਵਿੱਚ ਹੈਗੇ ਨੇ, ਤੁਸੀਂ ਬਣੇ ਰਹੋ।
ਹਾਂਜੀ। ਜੀ।
ਬੁਟੀਕ ਬਠਿੰਡਾ ਤੋਂ ਜਿਹੜੀ ਸਟਾਲ ਆਈ ਹੋਈ ਹੈਗੀ, ਸੋ ਮੈਡਮ ਨਾਲ ਗੱਲਬਾਤ ਕਰਦੇ ਹਾਂ ਆਪਾਂ, ਜਿਹੜਾ ਕਿਸ ਤਰ੍ਹਾਂ ਦਾ ਇਹਨਾਂ ਕੋਲੇ ਸਟਾਕ ਆਇਆ ਤੇ ਬਾਕੀ ਕਿਸ ਤਰ੍ਹਾਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਇਸ exhibition ਦਾ, ਆਪਣੇ ਨਾਲ ਸ਼ੇਅਰ ਕਰਨਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ। ਤੁਸੀਂ ਜੀ ਇੱਥੇ ਜਿਹੜਾ ਆਏ ਹੋ, ਕੀ ਕੀ ਸਟਾਕ ਜਿਹੜਾ ਮਤਲਬ ਲੈ ਕੇ ਆਏ ਹੋਏ ਹੋ?
ਸਟਾਕ ਅਸੀਂ ਮੋਸਟਲੀ ਆਪਦੇ ਬੁਟੀਕ ਪੀਸ ਰੈਡੀ ਲੈ ਕੇ ਆਏ ਸੀਗੇ। ਸਾਡੇ ਕੋਲ ਕਾਟਨ ਦਾ ਸੀਗਾ, ਜਾਰਜਟ ਦਾ ਸੀਗਾ, ਕਰੇਪ ਦਾ। ਸਾਡੇ ਆਪਣੇ ਕਾਰੀਗਰ ਰੱਖੇ ਹੋਏ ਆ। ਸਾਡਾ ਸਾਰਾ ਸਟਾਕ ਸੀ ਜਿਹੜਾ ਮਤਲਬ ਅਸੀਂ ਖੁਦ ਰੈਡੀ ਕਰਵਾਇਆ ਹੋਇਆ ਸਟਾਕ ਲੈ ਕੇ ਆਏ ਹਾਂ। ਸਾਡਾ ਫਸਟ ਐਕਸਪੀਰੀਅੰਸ ਆ, ਫਸਟ ਐਕਸਪੀਰੀਅੰਸ ਵਧੀਆ ਰਿਹਾ ਕੁੱਲ ਮਿਲਾ ਕੇ।
ਠੀਕ ਹੈ ਜੀ,
ਮਤਲਬ ਇਹ ਨਹੀਂ ਕਹਿ ਸਕਦੇ ਵੀ ਆਪਾਂ ਨੂੰ ਕੋਈ ਬੈਡ ਸੀਗਾ, ਹਨਾ, ਵਧੀਆ ਐਕਸਪੀਰੀਅੰਸ ਰਿਹਾ ਸਾਡਾ।
ਠੀਕ ਹੈ। ਬਾਕੀ ਮਤਲਬ ਸੇਲ ਵਗੈਰਾ ਕਿਸ ਤਰ੍ਹਾਂ ਦੀ ਰਹੀ ਤੁਹਾਡੀ ਇੱਥੇ?
ਸੇਲ ਠੀਕ ਹੋਈ ਆ ਰਾਜੇ ਤੱਕ।
ਤੇ ਬਾਕੀ ਜਿਹੜਾ exhibition ਦਾ ਜਿਹੜਾ ਮਤਲਬ ਆਰਗੇਨਾਈਜ਼?
exhibition ਵੇਖ ਕੇ ਵਧੀਆ ਲੋਕਾਂ ਨਾਲ ਮਿਲਿਆ, ਬਹੁਤ ਆਰਗੇਨਾਈਜ਼ ਬਹੁਤ ਵਧੀਆ ਕੀਤਾ ਹੋਇਆ, ਤਾਂ ਕਿ ਆਰਗੇਨਾਈਜੇਸ਼ਨ ਬਹੁਤ ਵਧੀਆ ਕੀਤੀ ਹੋਈ ਆ। ਤਾਂ ਬਾਕੀ ਸਾਰਾ ਸਿਸਟਮ ਵਧੀਆ, ਇੱਥੇ ਨਵੇਂ ਲੋਕਾਂ ਨੂੰ ਮਿਲੇ ਆਪਾਂ ਨੂੰ, ਐਕਸਪੀਰੀਅੰਸ ਅਸੀਂ ਵੀ ਕਾਊਂਟ ਕੀਤਾ, ਕਿਉਂਕਿ ਜਦੋਂ ਤੁਸੀਂ ਕਿਤੇ ਵੀ ਫਸਟ ਟਾਈਮ ਜਾਂਦੇ ਹੋ, ਤੁਸੀਂ ਸਿੱਖਦੇ ਹੋ ਲੋਕਾਂ ਕੋਲੋਂ ਵੀ ਕਿੱਦਾਂ ਆਪਾਂ ਅੱਗੇ ਵੱਧ ਸਕਦੇ ਹਾਂ, ਕਿੱਦਾਂ ਪ੍ਰੋਗਰੈਸ ਹੋ ਸਕਦੀ ਹੈ।
ਠੀਕ ਹੈ ਜੀ, ਬਿਲਕੁਲ ਜੀ। ਬਾਕੀ ਨਵੇਂ ਨਵੇਂ ਲੋਕਾਂ ਨੂੰ ਦੇਖ ਕੇ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਸਿੱਖਣ ਨੂੰ ਮਿਲਦੀਆਂ ਨੇ।
ਹਾਂਜੀ, ਨਵੇਂ ਨਵੇਂ ਲੋਕਾਂ ਨੂੰ, ਜਿਵੇਂ ਅਸੀਂ ਆਪਦੇ ਸਟੂਡੈਂਟਸ ਨੂੰ ਹੀ ਮਿਲ ਲਿਆ ਅੱਜ, ਤਾਂ ਕਿ ਅਸੀਂ ਆਪਦੇ ਸਟੂਡੈਂਟਸ ਨੂੰ ਹੀ ਮਿਲ ਲਏ ਇੱਥੇ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ, ਕਾਫੀ ਜ਼ਿਆਦਾ ਜਾਣੀ ਕਿ ਇੱਥੇ ਵਿਜ਼ਿਟ।
ਸਾਨੂੰ ਲੱਗਿਆ ਵੀ, ਮੈਨੂੰ ਲੱਗਿਆ ਕਿ ਵੀ ਮੈਂ ਇਹਨਾਂ ਨੂੰ ਵੇਖਿਆ ਹੋਇਆ ਪਹਿਲਾਂ ਕਿਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤਾਂ
ਤਾਂ ਬਾਕੀ ਜਿਵੇਂ ਤੁਹਾਨੂੰ ਇੱਥੇ ਮਤਲਬ ਹੋਰ ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਪਰੇਸ਼ਾਨੀ?
ਨਹੀਂ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ।
ਠੀਕ ਹੈ ਜੀ।
ਹਾਂਜੀ।
ਸੋ ਜੇਕਰ ਤੁਹਾਡੇ ਤੋਂ ਕਿਸੇ ਨੇ ਘਰ ਬੈਠੇ ਆਪਣੇ ਸੂਟ ਵਗੈਰਾ ਕੋਰੀਅਰ ਕਰਵਾਉਣੇ ਨੇ ਤਾਂ ਤੁਹਾਡਾ
ਹਾਂਜੀ, ਮੰਗਵਾਉਣਾ ਹੋਵੇ ਤਾਂ ਆਪਣਾ ਆਨਲਾਈਨ ਵੀ ਹੈਗਾ ਗਾ।
ਕੰਟੈਕਟ ਨੰਬਰ ਤੇ ਜਿਹੜਾ ਆਪਣਾ ਐਡਰੈਸ ਜੇਕਰ ਵਿਜ਼ਿਟ ਕਰਕੇ ਕਿਸੇ ਨੇ ਖਰੀਦਣਾ ਬੋਲ ਕੇ ਜਿਹੜਾ ਸ਼ੇਅਰ ਕਰ ਦਈਏ ਤੁਸੀਂ।
ਕੰਟੈਕਟ ਨੰਬਰ ਦੇ, ਹਾਂ, ਕਾਰਡ ਦਿਓ। ਸਾਂਝ ਬੁਟੀਕ ਬਠਿੰਡਾ ਗਾ, ਤੇ ਮੇਰੇ ਸਿਸਟਰ ਨੇ ਜਿਹੜੇ ਪਿੰਡੋਂ ਕਰਦੇ ਨੇਗੇ, ਇਹਨਾਂ ਦਾ ਪਿੰਡ ਨਾਥਪੁਰਾ ਨੇ, ਪਰ ਸਾਡਾ ਦੋਨਾਂ ਦਾ ਕੰਮ ਹੈ ਜਿਹੜਾ ਉਹ ਸਾਂਝਾ ਏ।
ਓਕੇ ਜੀ।
ਤੁਸੀਂ ਦੋਨੇ ਕੰਟੈਕਟ ਨੰਬਰ ਨੇ ਆਪਣੇ, ਕਿਰਨਜੀਤ ਕੌਰ 7009819509 ਔਰ ਸਿਮਰਜੀਤ ਕੌਰ ਸਾਂਝ ਬੁਟੀਕ 62806 11840।
ਕਿ ਜੇਕਰ ਤੁਸੀਂ ਘਰ ਬੈਠੇ ਕੋਰੀਅਰ ਕਰਵਾਉਣੇ ਚਾਹੁੰਦੇ ਹੋ ਸੂਟ ਤਾਂ ਤੁਸੀਂ ਮੈਂ
ਹਾਂਜੀ, ਕੋਰੀਅਰ ਫੈਸਿਲਿਟੀ ਵੀ ਹੈ, ਸਾਡੇ ਕੋਲ ਟੇਲਰ ਰੱਖੇ ਹੋਏ ਆ, ਅਸੀਂ ਸਟਿਚਿੰਗ ਵੀ ਕਰਕੇ ਦਿੰਦੇ ਆ ਨਾਲ।
ਠੀਕ ਹੈ ਜੀ।
ਜੇ ਕਈ ਵਾਰ ਕਿਸੇ ਕਸਟਮਰ ਨੇ, ਜਿਵੇਂ ਬਾਹਰਲੇ ਕਸਟਮਰਾਂ ਨੇ ਸਟਿਚ ਵੀ ਕਰਾਉਣੇ ਹੁੰਦੇ ਆ ਨਾਲ, ਕੋਈ ਵੀ ਡਰੈਸ ਕਿਸੇ ਵੀ ਟਾਈਪ ਦੇ ਤੁਸੀਂ ਸੂਟ ਆਰਡਰ ਤੇ ਵੀ ਰੈਡੀ ਕਰਵਾ ਸਕਦੇ ਹੋ, ਸਟਿਚਿੰਗ ਕਰਵਾ ਸਕਦੇ।
ਠੀਕ ਹੈ ਜੀ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਜਿਹੜੇ ਘਰ ਬੈਠੇ ਮੰਗਵਾਉਣੇ ਚਾਹੁੰਦੇ ਹੋ, ਆਰਡਰ ਕਰਨੇ, ਤਾਂ ਇਸ ਕੰਟੈਕਟ ਨੰਬਰ ਦੇ ਉੱਪਰ ਕੰਟੈਕਟ ਕਰਕੇ ਤੁਸੀਂ। ਹਾਂਜੀ ਦੋਸਤੋ, ਇੱਧਰ ਇੱਕ ਆਪਣੀ ਜਿਹੜੀ ਸਟਾਲ ਆਈ ਹੋਈ ਹੈਗੀ ਵਿਰਸਾ ਫੈਸ਼ਨ ਬੁਟੀਕ ਨਿਹਾਲ ਸਿੰਘ ਵਾਲਾ ਤੋਂ, ਤੇ ਮੈਡਮ ਦਵਿੰਦਰ ਕੌਰ ਆਪਣੇ ਨਾਲ ਨੇਗੇ ਜਿਹੜੇ ਬੁਟੀਕ ਦੇ ਓਨਰ ਨੇ। ਸੋ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਐਕਸਪੀਰੀਅੰਸ ਰਿਹਾ ਇਸ exhibition ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਭ ਤੋਂ ਪਹਿਲਾਂ ਤਾਂ ਜੀ ਆਪਣਾ ਕਿਸ ਤਰ੍ਹਾਂ ਦਾ ਜਿਹੜਾ ਐਕਸਪੀਰੀਅੰਸ ਰਿਹਾ ਇਸ exhibition ਦਾ?
ਹਾਂਜੀ, ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਲਾਈਫ ਦੇ ਵਿੱਚ ਮੈਂ ਤਾਂ ਫਸਟ ਟਾਈਮ exhibition organise ਕੀਤੀ ਆ, ਕਿਉਂਕਿ ਵਰਕਲੋਡ ਹੀ ਇੰਨਾ ਹੁੰਦਾ ਕਿ ਐਗਜ਼ੀਬਿਸ਼ਨਸ ਵਗੈਰਾ 'ਚ ਜਾਣ ਦਾ ਟਾਈਮ ਨਹੀਂ ਹੁੰਦਾ। ਇਸ ਵਾਰ ਸੋਚਿਆ ਸੀ, ਬਟ ਜਿਵੇਂ ਫਸਟ ਟਾਈਮ exhibition ਦੇ ਵਿੱਚ ਆਏ ਆ ਤਾਂ ਬਹੁਤ ਵਧੀਆ ਰਿਸਪੌਂਸ ਰਿਹਾ।
ਠੀਕ ਹੈ ਜੀ। ਬਾਕੀ ਜੇ ਆਪਾਂ ਦੇਖੀਏ ਜੀ ਆਲ ਓਵਰ ਮਤਲਬ ਸੇਲ ਵਗੈਰਾ ਦਾ ਵੀ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ ਇੱਥੇ?
ਹਾਂਜੀ, ਸੇਲ ਵੀ ਵਧੀਆ ਰਹੀ ਆ।
ਸੇਲ ਵੀ ਵਧੀਆ ਰਹੀ।
ਹਾਂਜੀ।
ਤੇ ਬਾਕੀ ਜੇ ਆਪਾਂ ਕਹੀਏ ਤਾਂ ਨਵੇਂ ਨਵੇਂ ਕਸਟਮਰ ਜਾਂ ਲੋਕ ਤਾਂ ਆਪਣੇ ਨਾਲ ਆਲਰੇਡੀ ਜੁੜਦੇ ਹੀ ਨੇ, ਹਨਾ, ਦੇਖੋ ਜੀ ਐਗਜੀਬਿਸ਼ਨਾਂ ਦੇ ਉੱਪਰ ਆ ਕੇ।
ਹਾਂਜੀ, ਦੇਖੋ, ਸਾਡੇ ਕੋਲੇ ਕਾਫੀ ਚੀਜ਼ਾਂ ਡਿਫਰੈਂਟ ਸੀਗੀਆਂ ਜਿਹੜੀਆਂ ਕਿ ਹੋਰ ਸਟਾਲਸ ਦੇ ਉੱਪਰ ਅਵੇਲੇਬਲ ਨਹੀਂ ਸੀਗੀਆਂ। ਸੋ ਉਹਦੇ ਲਈ ਸਾਨੂੰ ਕਸਟਮਰ ਦੇ ਬਹੁਤ ਵਧੀਆ ਰਿਵਿਊਜ਼ ਆਏ ਨੇ, ਪ੍ਰੇਜ਼ ਵੀ ਕਰਕੇ ਗਏ ਆ, ਹਨਾ।
ਠੀਕ ਹੈ ਜੀ।
ਮਤਲਬ ਹੌਟ ਸੈਲਿੰਗ ਸਾਡਾ ਰਿਹਾ ਕੈਮਰਿਕ ਦਾ, ਲਾਈਕ ਕਾਟਨ ਬੇਸ ਹੀ ਹੈਗਾ ਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੀਗਾ।
ਹਾਂਜੀ,
ਫਿਰ ਸਾਡੇ ਬਰਬਰੀ ਦੇ ਡਿਜੀਟਲ ਪ੍ਰਿੰਟਿੰਗ ਵਾਲੇ ਸੀ, ਮਸ਼ੀਨ ਵਰਕ ਦੇ ਆਰਟੀਕਲ, ਮਤਲਬ ਓਵਰਆਲ ਸਾਰੀਆਂ ਚੀਜ਼ਾਂ ਨੂੰ ਕਸਟਮਰ ਨੇ ਬਹੁਤ ਪਸੰਦ ਕੀਤਾ।
ਸਾਰਿਆਂ ਨਾਲੋਂ ਬੈਸਟ ਰਿਹਾ ਜੀ, ਵਧੀਆ, ਹਨਾ। ਤੇ ਬਾਕੀ ਜਿਹੜਾ ਕੁਛ ਡਿਫਰੈਂਟ ਤੁਸੀਂ ਕਹਿ ਰਹੇ ਹੋ ਤੁਹਾਡੇ ਕੋਲ ਹੈਗਾ, ਤਾਂ ਉਹ ਕੀ ਕੀ ਹੈ ਜਿਹੜਾ ਤੁਸੀਂ ਇੱਥੇ ਮਤਲਬ ਮਾੜਾ ਆਪਣੇ ਕੈਮਰੇ ਵਿੱਚ ਸ਼ੋਅ ਕਰ ਸਕਦੇ ਹੋ?
ਹਾਂਜੀ। ਦੇਖੋ, ਸਾਡੇ ਕੋਲ ਡਿਜੀਟਲ ਪ੍ਰਿੰਟ ਦੇ ਵਿੱਚ ਹਾਂਜੀ, ਸ਼ੋਰ।
ਹਾਂਜੀ।
ਦੇਖੋ, ਜਿੱਦਾਂ ਇੱਦਾਂ ਡਿਜੀਟਲ ਪ੍ਰਿੰਟਿੰਗ ਹੈ, ਦੁਪੱਟਿਆਂ ਤੇ ਵੀ ਹੋਈ ਆ, ਸੂਟਸ ਦੇ ਉੱਪਰ ਵੀ ਹੋਈ ਆ, ਠੀਕ ਹੈ। ਇਹਦੇ ਵਿੱਚ ਸਾਡੇ ਕੋਲੋਂ ਚਾਰ ਤਰ੍ਹਾਂ ਦਾ ਫੈਬਰਿਕ ਹੈ।
ਓਕੇ।
ਬਰਬਰੀ ਦੇ ਵਿੱਚ ਰਹੇਗਾ, ਟਿਸ਼ੂ ਦੇ ਵਿੱਚ ਰਹੇਗਾ, ਔਰਗੈਂਜ਼ਾ ਦੇ ਵਿੱਚ ਰਹੇਗਾ। ਸੋ ਇਹਨਾਂ ਦੇ ਪ੍ਰੋਪਰ ਦੁਪੱਟੇ ਵੀ ਡਿਜੀਟਲ ਪ੍ਰਿੰਟ ਕੀਤੇ ਹੋਏ ਨੇ, ਸੂਟ ਵੀ ਕੀਤੇ ਹੋਏ ਨੇ। ਫਿਰ ਸੈਕਿੰਡ ਥਿੰਗ, ਜਿਹੜਾ ਤੁਸੀਂ ਇਹ ਵਾਲੇ ਸੂਟ ਦੇਖ ਰਹੇ ਹੋ, ਇਹ ਕੈਮਰਿਕ ਦੇ ਉੱਪਰ ਡਿਟੇਲਿੰਗ ਵਾਲੇ ਨੇ। ਇਹ ਵੀ ਕਿਸੇ ਹੋਰ ਕੋਲ ਨਹੀਂ ਸੀ, ਸਾਡੇ ਕੋਲ ਸੀ, ਤਾਂ ਸਾਨੂੰ ਇਹਨਾਂ ਦਾ ਬਹੁਤ ਵਧੀਆ ਰਿਸਪੌਂਸ ਮਿਲਿਆ।
ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਆਉਂਦੇ ਜੀ?
ਨਹੀਂ ਜੀ, ਇਹ ਮਤਲਬ ਪ੍ਰਿੰਟਿੰਗ ਦੇ ਉੱਪਰ ਡਿਟੇਲਿੰਗ ਹੋਈ ਹੋਈ ਆ। ਪਿਓਰ ਕਾਟਨ ਦਾ ਫੈਬਰਿਕ ਆ, ਜਿੱਦਾਂ ਇਹਨੂੰ ਕਿਸੇ ਲਾਈਨਿੰਗ ਵਗੈਰਾ ਦੀ ਜ਼ਰੂਰਤ ਨਹੀਂ ਆ।
ਓਕੇ।
ਫਿਰ ਆਪਣੇ ਕੋਲ ਮਸ਼ੀਨ ਵਰਕ ਦੇ ਕਾਫੀ ਜ਼ਿਆਦਾ ਆਰਟੀਕਲ ਹੈਗੇ ਨੇ, ਜਿੱਦਾਂ ਤੁਸੀਂ ਦੇਖ ਸਕਦੇ ਹੋ।
ਠੀਕ ਹੈ।
ਐਸਕੇ ਦਾ ਪ੍ਰੋਪਰ ਵਧੀਆ ਘਰ ਦਾ ਮਾਲ ਲੱਗਾ ਹੋਇਆ, ਮਤਲਬ ਕੱਪੜਾ ਬਹੁਤ ਵਧੀਆ ਯੂਜ਼ ਕੀਤਾ ਹੋਇਆ, ਕੋਈ ਕੱਪੜੇ 'ਚ ਕੰਪਰੋਮਾਈਜ਼ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ। ਜੇਕਰ ਮਤਲਬ ਤੁਹਾਡੇ ਕੋਲ ਕੋਰੀਅਰ ਸਰਵਿਸ ਅਵੇਲੇਬਲ ਹੋਊਗੀ, ਹੈ ਨਾ?
ਹਾਂਜੀ, ਵਰਲਡ ਵਾਈਡ ਸਾਡੀ ਕੋਰੀਅਰ ਸਰਵਿਸ ਅਵੇਲੇਬਲ ਹੈ। ਸੋ ਸਾਡਾ ਇੰਸਟਾਗ੍ਰਾਮ ਦੇ ਉੱਪਰ ਪੇਜ ਵੀ ਹੈਗਾ ਵਿਰਸਾ 2021 2023, ਸੋ ਸਾਨੂੰ ਫੋਲੋ ਕਰ ਸਕਦੇ ਨੇ। ਸਾਡਾ WhatsApp number ਹੈ 8437294281। ਇਹਦੇ ਉੱਪਰ ਕੰਟੈਕਟ ਕਰਕੇ ਤੁਸੀਂ ਕੋਈ ਵੀ ਮਤਲਬ ਸਾਨੂੰ ਆਰਡਰ ਪਲੇਸ ਕਰਦੇ ਨੇ।
ਤੇ ਬਾਕੀ ਜੇ ਕਿਸੇ ਨੇ ਵਿਜ਼ਿਟ ਕਰਨਾ ਤਾਂ ਤੁਹਾਡਾ ਜਿਹੜਾ ਐਡਰੈਸ, ਮਤਲਬ ਜਿੱਥੇ ਬੁਟੀਕ ਹੈਗਾ ਜੀ?
ਹਾਂਜੀ, ਵਿਜ਼ਿਟਿੰਗ ਲਈ ਸਾਡਾ ਜਿਹੜਾ ਐਡਰੈਸ ਹੈਗਾ, ਨਿਹਾਲ ਸਿੰਘ ਵਾਲਾ ਦੇ ਵਿੱਚ ਆ ਅਸੀਂ, ਮੇਨ ਚੌਂਕ ਹੈ ਜਿਹੜਾ, ਮੇਨ ਬਾਜ਼ਾਰ ਦੇ ਵਿੱਚ ਸ਼ੈੱਡਾਂ ਦੇ ਥੱਲੇ ਆਪਣੀ ਸ਼ਾਪ ਹੈਗੀ ਹੈ।
ਠੀਕ ਹੈ ਜੀ, ਉੱਥੇ ਤੁਸੀਂ ਵਿਜ਼ਿਟ ਕਰਕੇ ਵੀ ਜਿਹੜੇ ਕੱਪੜੇ ਪਰਚੇਜ਼ ਕਰ ਸਕਦੇ ਹੋ ਇਹਨਾਂ ਤੋਂ, ਸੂਟ ਵਗੈਰਾ। ਤੇ ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਜਿਹੜਾ ਸੂਟ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ।
ਜੀ।
ਇਹਨਾਂ ਨੂੰ DM ਕਰਕੇ ਇਹਨਾਂ ਨੂੰ ਫੋਟੋ ਵਗੈਰਾ ਜਿਹੜੀ ਉਹਦੀ ਹੈਗੀ ਆ, ਉਹ ਭੇਜ ਦਿਓ।
ਹਾਂਜੀ।
ਤੇ ਜੇ ਕੋਰੀਅਰ ਕਰਵਾਉਣੇ ਆ ਤਾਂ ਇਹਨਾਂ ਦੇ ਕੰਟੈਕਟ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਬਾਕੀ DM ਕਰ ਦਿਓ, ਇੰਸਟਾ ਪੇਜ ਆ ਜਿਹੜਾ, ਉਹਦੇ ਨਾਲ ਆਪਾਂ ਕੋਲੈਬੋਰੇਸ਼ਨ ਕਰ ਦਾਂਗੇ, ਉੱਥੋਂ ਤੁਸੀਂ ਉਹ ਕਰ ਸਕਦੇ ਹੋ।
ਹਾਂਜੀ।
ਧੰਨਵਾਦ ਜੀ। ਇਹਨੂੰ ਕੱਟ ਦਿਓ। ਹਾਂਜੀ ਦੋਸਤੋ, ਜਿਹੜੇ ਆਲਸਿਸ ਫਰੋਮ ਬਰਨਾਲਾ ਦੇ ਵਿੱਚ ਆਪਾਂ ਪਹੁੰਚੇ ਹੋਏ ਆਂਗੇ। ਸੋ ਇੱਥੇ ਫੈਸ਼ਨ ਹੱਬ ਬਾਏ ਹਰਪ੍ਰੀਤ ਪਟਿਆਲਾ ਤੋਂ ਜਿਹੜੀ ਇਹ ਸਟਾਲ ਆਈ ਹੋਈ ਹੈਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਜਿਹੜੇ ਇਸ ਤੁਸੀਂ ਪਹਿਲੇ ਮਾਨਸਾ ਵੀ ਐਗਜੀਬਿਸ਼ਨ ਲਾਇਆ ਨਾ ਹਰਦੀਪ ਭੈਣ ਹੋਰਾਂ ਨਾਲ, ਸੋ ਜਿਹੜਾ ਉਹਦੇ ਕੰਪੈਰੀਟਿਵਲੀ ਜਾਂ ਉੱਦਾਂ ਆਪਾਂ ਦੇਖਿਆ ਜਾਵੇ ਤਾਂ ਇਸ ਐਗਜੀਬਿਸ਼ਨ ਦਾ ਐਕਸਪੀਰੀਅੰਸ ਤੁਹਾਡਾ ਕਿਸ ਤਰ੍ਹਾਂ ਦਾ ਰਿਹਾ ਜੀ?
ਹਾਂਜੀ ਹਾਂਜੀ ਹਾਂਜੀ। ਵੀਰੇ, ਐਕਸਪੀਰੀਅੰਸ ਤਾਂ ਦੋਨਾਂ ਦੇ ਠੀਕ ਸੀ, ਬਟ ਸਾਨੂੰ ਮਾਨਸਾ ਵਾਲੀ ਜ਼ਿਆਦਾ ਬੈਸਟ ਲੱਗੀ।
ਓਕੇ,
ਪਰ ਹਾਂ, ਇੱਥੇ ਵੀ ਵਧੀਆ ਰਹੀ, ਇਸ ਗੱਲ ਲਈ ਵੀ ਹਾਂਜੀ, ਇੱਥੇ ਵੀ ਬਹੁਤ ਬੈਸਟ ਸੀ।
ਇੱਥੇ ਬੈਸਟ ਆਲ ਓਵਰ, ਮਤਲਬ ਜੇ ਐਵਰੇਜ ਦੇਖਿਆ ਜਾਵੇ ਤਾਂ ਬੈਸਟ ਰਹੀ ਹੈ ਨਾ।
ਬੈਸਟ ਰਹੀ, ਹਾਂ।
ਠੀਕ ਹੈ ਜੀ।
ਦੋਨੋਂ ਥਾਂ ਤੇ ਬੈਸਟ ਰਹੀ, ਪਰ ਕਰਾਊਡ ਦੋਨੋਂ ਥਾਂ ਤੇ ਬਹੁਤ ਸੋਹਣਾ ਸੀਗਾ।
ਕਰਾਊਡ ਜਿਹੜਾ ਰਸ਼ ਹੈਗਾ ਦੋਨੇ ਜਗ੍ਹਾ ਤੇ ਬਹੁਤ ਜ਼ਿਆਦਾ ਸੀਗਾ।
ਹਾਂ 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 ਹਾਂ।
ਸੋ ਇੱਥੇ ਜਿਹੜਾ ਤੁਸੀਂ ਸਟਾਕ ਦੇ ਵਿੱਚ ਲੈ ਕੇ ਪਹੁੰਚੇ ਹੋਏ ਹੋ, ਕੀ ਕੀ ਮਤਲਬ?
ਇੱਥੇ ਵੀਰੇ ਅਸੀਂ ਜਿਵੇਂ ਸਾਰੀ ਤਰ੍ਹਾਂ ਦੀ ਵੈਰਾਈਟੀ, ਪਾਰਟੀ ਵੀਅਰ ਵੀ ਲੈ ਕੇ ਆਏ ਆ, ਪ੍ਰਿੰਟ ਸੂਟ ਵੀ ਲੈ ਕੇ ਆਏ ਆ, ਕਾਟਨ ਦੇ ਵੀ ਸਾਰੇ ਸੂਟਸ ਅਸੀਂ ਲੈ ਕੇ ਆਏ ਆ।
ਠੀਕ ਹੈ ਜੀ।
ਹਰ ਇੱਕ ਮਤਲਬ ਕਿ ਡਿਫਰੈਂਟ ਚੀਜ਼ਾਂ ਲੈ ਕੇ ਆਏ ਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਅਸੀਂ ਸਾਰਾ ਹੈਂਡ ਵਰਕ ਕਰਾਇਆ ਇਹਦੇ ਉੱਪਰ।
ਠੀਕ ਹੈ ਜੀ।
ਹੈਂ। ਤੇ ਇੱਕ ਜਿਹੜਾ ਮੈਂ ਨਾਲ ਵੀਅਰ ਕੀਤਾ ਹੋਇਆ,
ਠੀਕ ਹੈ ਜੀ।
ਇਹ ਵੀ ਅਸੀਂ ਡਿਫਰੈਂਟ ਕਨਸੈਪਟ, ਮਤਲਬ ਜਿਵੇਂ ਇਹ ਕਰੇਵ ਹੋ ਗਈ, ਜਿਵੇਂ ਇਹ ਕਰੇਵ ਦੇ ਸ਼ੁਰੂ ਸੂਟ ਨੇ, ਇਹਦੇ ਉੱਪਰ ਅਸੀਂ ਇਸ ਤਰ੍ਹਾਂ ਪੈਚ ਵਰਕ ਕਰਕੇ ਲੈ ਕੇ ਆਏ ਆ।
ਚੱਲ ਕਰ।
ਮਤਲਬ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ। ਸੋ ਜੇਕਰ ਕਿਸੇ ਨੇ ਵੀ ਤੁਹਾਡੇ ਤੋਂ ਘਰ ਬੈਠੇ ਮੰਗਵਾਉਣੇ ਨੇ ਤਾਂ ਕੋਰੀਅਰ ਵਗੈਰਾ ਵਾਸਤੇ ਤੁਹਾਡਾ ਜਿਹੜਾ ਕੰਟੈਕਟ ਨੰਬਰ ਆ, ਉਹ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਓ ਜੀ।
ਹੂੰ। ਹਾਂਜੀ, ਅਸੀਂ ਸਾਰੇ ਕਿਤੇ ਇੰਟਰਨੈਸ਼ਨਲ ਤੇ ਲੋਕਲ ਸਾਰੇ ਕਿਤੇ ਕੋਰੀਅਰ ਕਰਦੇ ਆ। ਮੇਰਾ ਕੰਟੈਕਟ ਨੰਬਰ ਹੈਗਾ 9646100307।
ਸੋ ਬਾਕੀ ਜਿਹੜੀ ਆਪਾਂ ਇਹਨਾਂ ਦੀ ਇੰਸਟਾ ਆਈਡੀ ਆ, ਉਹਦੇ ਉੱਪਰ ਕੋਲੈਬੋਰੇਸ਼ਨ ਵੀ ਕਰਾਂਗੇ। ਤੇ ਜੇਕਰ ਕਿਸੇ ਨੇ ਵਿਜ਼ਿਟ ਕਰਕੇ ਖਰੀਦਣਾ ਤਾਂ ਫੈਸ਼ਨ ਹੱਬ ਬਾਏ ਪਟਿਆਲਾ, ਯਾਨੀ ਕਿ ਪਟਿਆਲਾ ਦੇ ਵਿੱਚ ਇਹਨਾਂ ਦਾ ਫੈਸ਼ਨ ਹੱਬ ਦੇ ਨਾਮ ਤੇ ਜਿਹੜਾ ਬੁਟੀਕ ਹੈਗਾ ਗਾ। ਸੋ ਉੱਥੇ ਤੁਸੀਂ ਵਿਜ਼ਿਟ ਕਰਕੇ ਵੀ ਜਿਹੜਾ ਇਹਨਾਂ ਨੂੰ ਪਰਚੇਜ਼ ਕਰ ਸਕਦੇ ਹੋ। ਬਾਕੀ ਸਟਾਕ ਆ ਜਿਹੜਾ ਤੁਸੀਂ ਦੇਖ ਹੀ ਸਕਦੇ ਹੋਗੇ, ਕਾਫੀ ਜ਼ਿਆਦਾ ਜਿਹੜਾ ਇਹਨਾਂ ਕੋਲੇ ਯੂਨੀਕ ਜਾਂ ਜਾਣੀ ਕਿ ਸਟਾਕ ਆ ਜਿਹੜਾ ਅਵੇਲੇਬਲ ਹੈਗਾ ਗਾ। ਸੋ ਦੋਸਤੋ, ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਘਰ ਬੈਠੇ ਵੀ ਕੋਰੀਅਰ ਕਰ ਦੇਣਗੇ ਤੁਹਾਨੂੰ। ਕੋਰੀਅਰ ਕਰਨ ਵਾਸਤੇ ਜਿਹੜਾ ਕੰਟੈਕਟ ਨੰਬਰ ਆ, ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਗਾ। ਸੋ ਵੱਧ ਤੋਂ ਵੱਧ ਜਿਹੜੇ ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਸੂਟ ਵਗੈਰਾ ਜਿਹੜੇ ਕੋਰੀਅਰ ਕਰਵਾ ਸਕਦੇ ਹੋ। ਧੰਨਵਾਦ।
ਸਤਿ ਸ਼੍ਰੀ।
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆਂਗੇ ਜਿਹੜਾ ਅਲਤਿਜ਼ ਪੌਂ ਬਰਨਾਲਾ ਦੇ ਵਿੱਚ। ਸੋ ਇੱਥੇ ਇੱਕ ਜਿਹੜਾ ਬੁਟੀਕ ਆਇਆ ਹੋਇਆ, ਪਹਿਰਾਵਾ ਬੁਟੀਕ, ਤੇ ਇਹਨੂੰ ਲੈ ਕੇ ਆਇਆ ਹੋਏ ਨੇ ਮੈਂ ਅਮਨਦੀਪ ਕੌਰ। ਸੋ ਜਿਹੜੀ ਇਸ ਬੁਟੀਕ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਯੂਨੀਕ ਚੀਜ਼ਾਂ ਨੇ ਪੱਛਮ ਤੋਂ ਬਣੀਆਂ ਹੋਈਆਂ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਤੁਸੀਂ ਕੀ ਕੀ ਵੀਰੇ ਸਟਾਕ ਦੇ ਵਿੱਚ ਲੈ ਕੇ ਆਏ ਹੋ?
ਹਾਂਜੀ ਹਾਂ, ਆਪਾਂ ਨੇ ਮਤਲਬ ਕਿ ਵੂਲਨ ਦੀਆਂ ਬੱਚਿਆਂ ਦੀਆਂ ਕੋਟੀਆਂ ਵਗੈਰਾ ਰੈਡੀ ਕੀਤੀਆਂ ਅਤੇ ਹਾਂਜੀ, ਜੈਕਟ ਵਗੈਰਾ ਹੈਗੀ ਵੂਲ ਦੇ ਵਿੱਚ ਹੀ।
ਠੀਕ ਹੈ ਜੀ। ਜਿੱਦਾਂ ਇਹ ਸਾਰਾ ਤੁਸੀਂ ਸਟਾਕ ਥੋੜ੍ਹਾ ਦਿਖਾ ਸਕਦੇ ਹੋ ਆਪਣਾ?
ਹਾਂਜੀ। ਹਾਂਜੀ, ਦਿਖਾ ਸਕਦੇ ਹਾਂ। ਇਹ ਆਪਾਂ ਦੇਖ ਸਕਦੇ ਹਾਂ ਕਿ ਪੱਛਮ ਦੀ ਬਹੁਤ ਹੀ ਸੋਹਣੀ ਜੀ ਲੁੱਕ ਦੇ ਵਿੱਚ ਰੈਡੀ ਕੀਤੀ ਹੈ ਅਤੇ ਇੱਕ ਆਪਾਂ ਨੇ ਸ਼ੋਰਟ ਵੀ ਰੈਡੀ ਕੀਤੇ ਹੋਏ ਨੇ ਇਹਦੇ ਵਿੱਚ, ਵੂਲ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਤੇ ਇਸ ਤਰ੍ਹਾਂ ਦੀਆਂ ਬੱਚਿਆਂ ਦੀਆਂ ਕੋਟੀਆਂ ਵੀ ਬਹੁਤ ਸੋਹਣੀਆਂ ਰੈਡੀ ਹੋਈਆਂ ਨੇਗੀਆਂ।
ਕੋਟੀਆਂ ਵੀ ਤੇ ਨਾਲ ਟੋਪੀਆਂ ਵੀ ਹੈਗੀਆਂ ਨੇ ਮੈਚ ਕਰਦੀਆਂ।
ਹਾਂਜੀ, ਆਪਾਂ ਕਿਸੇ ਵੀ ਕਲਰ ਦੇ ਵਿੱਚ ਵੀ ਕਸਟਮਾਈਜ਼ ਕਰਵਾ ਸਕਦੇ ਹੈਗੇ।
ਠੀਕ ਹੈ ਜੀ। ਇਹ ਤੁਸੀਂ ਖੁਦ ਤਿਆਰ ਕਰਦੇ ਹੋ ਜੀ?
ਤੇ ਹਾਂਜੀ, ਇਹ ਅਸੀਂ ਖੁਦ ਤਿਆਰ ਕਰਦੇ ਹਾਂ ਜੀ। ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣੀ ਹੈ ਜੀ।
ਜਿੱਦਾਂ ਇਹਦਾ ਵਰਕ ਵਗੈਰਾ ਕੀਤਾ ਜਾਂਦਾ, ਇਹ ਕਰੋਸੀਏ 'ਤੇ ਕੀਤਾ ਜਾਂਦਾ ਜਾਂ
ਹਾਂਜੀ, ਇਹ ਕਰੋਸ਼ੀਏ ਤੇ ਵੀ ਬਣਦੀਆਂ ਜੀ ਤੇ ਸਿਲਾਈਆਂ ਤੇ ਵੀ।
ਸਿਲਾਈਆਂ 'ਤੇ ਵੀ ਹੋ ਜਾਂਦਾ?
ਹਾਂਜੀ, ਦੋਨੋਂ ਤਰ੍ਹਾਂ ਦੀ ਹੁੰਦੀਆਂ। ਆਪਾਂ ਕਰੋਸ਼ੀਏ ਤੇ ਵੀ ਰੈਡੀ ਕੀਤੀ ਹੈ, ਉਹ ਕਰੋਸ਼ੀਏ ਤੇ ਇਦਾਂ ਦੀ ਰੈਡੀ ਹੁੰਦੀ ਹੈ।
ਅੱਛਾ,
ਇਹ ਫਰੋਕ ਆਪਾਂ ਟੌਪ ਵੇਅਰ ਕਰ ਸਕਦੇ ਹੈਗੇ ਜੀਨਸ ਵਗੈਰਾ ਨਾਲ।
ਠੀਕ ਹੈ ਜੀ।
ਇਹਦੇ ਵਿੱਚ ਵੀ ਇਹ ਵਾਲੇ ਆ ਗਏ। ਜੈਂਟਸ ਦੀਆਂ ਵੀ ਕੋਟੀਆਂ ਇਦਾਂ ਦੀਆਂ ਬਣ ਜਾਂਦੀਆਂ ਜੀ।
ਓਕੇ, ਜੈਂਟਸ ਦੀਆਂ ਵੀ ਜਿਹੜੀਆਂ ਕੋਟੀਆਂ, ਸਵੈਟਰ ਇਹਨਾਂ ਕੋਲੇ ਆਲਰੇਡੀ ਰੈਡੀ ਪਈਆਂ ਨੇਗੀਆਂ ਤੇ ਬਾਕੀ ਤੁਸੀਂ ਆਪਣੇ ਅਕੋਰਡਿੰਗ ਵੀ ਕਸਟਮਾਈਜ਼ ਕਰਵਾ ਸਕਦੇ ਹੋ ਜਿਸ ਤਰ੍ਹਾਂ ਦੀਆਂ ਤੁਸੀਂ ਚਾਹੋ।
ਹਾਂਜੀ। ਹਾਂਜੀ। ਹਾਂਜੀ,
ਸੋ ਨਾਲ ਨਾਲ ਇਹਨਾਂ ਦਾ ਜਿਹੜਾ ਸੂਟਾਂ ਦਾ ਵੀ ਜਿਹੜਾ ਬੁਟੀਕ ਦੇ ਵਿੱਚ ਹੈਂਡ ਵਰਕ ਵਗੈਰਾ ਦਾ ਕੰਮ ਕੀਤਾ ਹੋਇਆ ਹੈਗਾ, ਇਹ ਸੂਟ ਤੁਹਾਨੂੰ ਦਿਖਾ ਦਿੰਦੇ ਇੱਧਰ।
ਕੱਢ ਕੇ। ਹਾਂਜੀ, ਬਹੁਤ ਹੀ ਸੋਹਣੇ ਅਸੀਂ ਆਪ ਹੈਂਡ ਵਰਕ ਦੇ ਸੂਟ ਰੈਡੀ ਕਰਵਾਉਣੇ ਆ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਜਿੱਦਾਂ ਇਹ ਕਹਿੰਦੇ ਨੇ ਪੇਂਟ ਵਗੈਰਾ ਦਾ ਜਾਂ ਕੋਈ ਮਸ਼ੀਨ ਵਰਕ ਵਗੈਰਾ ਦੇ, ਉਹ ਵੀ ਮਿਲ ਜਾਂਦੇ?
ਹਾਂਜੀ, ਪੇਂਟ ਦਾ ਵੀ ਉਹ ਕਿਸੇ ਵੀ ਤਰ੍ਹਾਂ ਦਾ ਕਸਟਮਰ ਆਪਦੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦਾ।
ਹਾਂ, ਠੀਕ ਹੈ ਜੀ।
ਹਾਂਜੀ, ਫਿਲਹਾਲ ਆਪਾਂ ਹੈਂਡ ਵਰਕ ਦੇ, ਮਸ਼ੀਨ ਵਰਕ ਦੇ ਤੇ ਵੂਲਨ ਦੇ ਹੀ ਲੈ ਕੇ ਆਏ ਹਾਂ ਜੀ।
ਠੀਕ ਹੈ ਜੀ।
ਹਾਂਜੀ,
ਜ਼ਿਆਦਾ ਜਿਹੜਾ ਤੁਹਾਡੇ ਕੋਲੇ ਵੂਲਨ ਦੇ ਵਿੱਚ ਹੀ ਜਿਹੜਾ ਸਟਾਕ ਹੈਗਾ, ਇਹ ਮਤਲਬ ਸਟੱਫ ਇਹ ਅਵੇਲੇਬਲ ਹੈ ਜੀ, ਹੈ ਨਾ?
ਇਹ ਅਸੀਂ ਹਾਂਜੀ ਅਵੇਲੇਬਲ ਹੈਗਾ।
ਤੇ ਜੇ ਕਿਸੇ ਨੇ ਕੋਰੀਅਰ ਵਗੈਰਾ ਕਰਵਾਉਣਾ ਹੋਵੇ ਤਾਂ ਤੁਸੀਂ ਸਰਵਿਸ ਅਵੇਲੇਬਲ ਹੈ?
ਹਾਂਜੀ, ਉਹ ਅਸੀਂ ਕੋਰੀਅਰ ਕਰਦੇ ਹਾਂ। ਹਾਂਜੀ, ਸਰਵਿਸ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਰਦੇ ਸਟਾਰਟ। ਸੋ ਜਿਹੜਾ ਬੁਟੀਕ ਨਾਲ ਰਿਲੇਟਡ ਤੁਹਾਡੇ ਕੋਲੇ ਸੂਟ ਵਗੈਰਾ ਨੇ ਜੀ, ਉਹ ਮਾੜਾ ਜਿਹਾ ਦਿਖਾ ਸਕਦੇ?
ਹਾਂਜੀ ਵੀਰੇ, ਹੈਂਡ ਵਰਕ ਦੇ ਆਪਾਂ ਨੇ ਸੂਟ ਰੈਡੀ ਕੀਤੇ ਆ। ਇਹ ਬਹੁਤ ਹੀ ਸੋਹਣੇ ਸੇ ਹੈਵੀ ਜੀ ਲੁੱਕ ਦੇ ਵਿੱਚ ਆਪਾਂ ਨੇ ਸੂਟ ਰੈਡੀ ਕੀਤੇ ਆ। ਇਹਦਾ ਦੁਪੱਟਾ ਵੀ ਤੁਸੀਂ ਵੇਖ ਸਕਦੇ ਹੋ, ਫੋਰ ਸਾਈਡ ਵਰਕ ਹੋਇਆ ਹੋਇਆ।
ਨੈਕਸਟ ਆ ਗਿਆ ਜੀ।
ਨੈਕਸਟ, ਹਾਂਜੀ, ਇਸ ਨਾਲ ਕੰਟਰਾਸਟ ਦੁਪੱਟਾ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਇਹਦੇ ਨਾਲ ਕੰਟਰਾਸਟ ਦੁਪੱਟਾ ਹੀ,
ਓਕੇ,
ਇਹ ਸਿਮਰ ਦੇ ਵਿੱਚ ਹੈ ਜੀ। ਇਹਦੇ ਨੈਕ ਤੇ ਵਰਕ ਹੈ। ਹਾਂਜੀ, ਇਸ ਤਰ੍ਹਾਂ ਦੁਪੱਟਾ ਲੈਸੀ ਲਗਾ ਕੇ ਰੈਡੀ ਹੋਇਆ ਜੀ। ਇਹ ਕੰਟਰਾਸਟ ਹੈ ਜੀ, ਇਹਨਾਂ ਕੰਟਰਾਸਟ ਬਾਟਮ ਆ, ਬਾਟਮ ਤੇ ਵਰਕ ਹੈ ਜੀ, ਲੈਸੀ ਲਗਾ ਕੇ ਦੁਪੱਟਾ ਰੈਡੀ ਹੋਇਆ ਹੈ।
ਠੀਕ ਹੈ ਜੀ। ਜੇਕਰ ਇਹਦੇ ਨਾਲ ਦਾ ਸਾਰਾ ਸਟਾਕ ਜੀ ਤੁਹਾਡੇ ਤੋਂ ਕਿਸੇ ਨੇ ਘਰ ਬੈਠੇ ਮਤਲਬ ਕੋਰੀਅਰ ਵਗੈਰਾ ਕਰਾਉਣਾ ਹੋਵੇ
ਇਸ ਤਰ੍ਹਾਂ। ਹਾਂਜੀ, ਅਸੀਂ ਕੋਰੀਅਰ ਕਰ ਦਾਂਗੇ ਜੀ, ਕੋਰੀਅਰ ਦਾ ਅਵੇਲੇਬਲ ਹੈ ਜੀ।
ਤੇ ਤੁਹਾਡਾ ਜਿਹੜਾ ਕੰਟੈਕਟ ਨੰਬਰ ਹੈ ਜਿਹੜਾ, ਉਹ ਸ਼ੇਅਰ ਕਰ ਦਿਓ ਜੀ।
ਹਾਂਜੀ, 9878907593 ਜੀ।
ਤੇ ਇੱਕ ਜਿਹੜਾ ਕੋਰੀਅਰ ਦੇ ਸ਼ਿਪਿੰਗ ਚਾਰਜਸ ਵਗੈਰਾ ਦਾ ਇਨਕਲੂਡ ਹੁੰਦੇ ਨੇ ਵਿੱਚ ਜਾਂ ਤੁਸੀਂ ਸੈਪਰੇਟ ਤੋਂ ਜਿਹੜੇ ਚਾਰਜ ਕਰਦੇ ਹੋ?
ਨਹੀਂ, ਸੈਪਰੇਟ ਹੋਊਗਾ ਜੀ।
ਓਕੇ, ਸੈਪਰੇਟ।
ਹਾਂਜੀ।
ਤੇ ਜੇ ਕਿਸੇ ਨੇ ਵਿਜ਼ਿਟ ਕਰਨਾ ਤਾਂ ਤੁਹਾਡਾ ਕਿੱਥੇ ਜਿਹੜਾ ਇਹ ਵਿਜ਼ਿਟ ਕਰਕੇ?
ਵਿਜ਼ਿਟ ਆਪਣਾ ਤਪਾ ਮੰਡੀ ਦੇ ਕੋਲ ਜੀ, 2 ਕਿਲੋਮੀਟਰ ਪੈਂਦਾ ਗਾ, ਮਹਿਤਾ ਪਿੰਡ ਹੈ ਜੀ, ਨੀਅਰ ਆਟਾ ਚੱਕੀ ਰੋਡ ਦੇ ਉੱਪਰ ਹੀ ਹੈ।
ਠੀਕ ਹੈ ਜੀ।
ਸੋ ਕਿਸੇ ਨੇ ਵੀ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਸਟਾਕ ਆ ਤੁਸੀਂ ਘਰ ਬੈਠੇ ਮੰਗਵਾਉਣਾ, ਕੋਰੀਅਰ ਕਰਵਾਉਣਾ, ਤਾਂ ਜਿਹੜਾ ਕੰਟੈਕਟ ਨੰਬਰ ਆ ਵੀਡੀਓ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉਹਦੇ ਉੱਪਰ ਕਾਲ ਕਰਕੇ ਆਪਣੇ ਘਰ ਬੈਠੇ ਜਿਹੜੇ ਕੋਰੀਅਰ ਕਰਵਾ ਸਕਦੇ ਹੋ।
ਬੁਟੀਕ ਆਪਣਾ।
ਬਾਕੀ ਵਿਜ਼ਿਟ ਕਰਨ ਵਾਸਤੇ ਤਾਂ ਆਪਾਂ ਮੰਡੀ ਦੇ ਨੀਅਰ ਅਬਾਊਟ ਜਿਹੜਾ ਪਿੰਡ ਪੈਂਦਾ ਮਹਿਤਾ, ਉੱਥੇ ਜਾ ਕੇ ਵਿਜ਼ਿਟ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ। ਧੰਨਵਾਦ ਜੀ।
Thank you.
ਹਾਂਜੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਅੱਜ ਅਲਸਪੌਮ ਬਰਨਾਲਾ ਦੇ ਵਿੱਚ। ਸੋ ਇੱਥੇ ਜਿਹੜਾ ਲਿਸ਼ਕਾਰਾ ਜੁਐਲਰੀਜ਼ ਮੋਹਾਲੀ ਤੋਂ ਜਿਹੜੀ ਸਟਾਲ ਆਈ ਵੀ ਹੈਗੀ, ਗੱਲਬਾਤ ਕਰ ਦਿਆਂਗੇ ਜਿਹੜੀ ਕੀ ਕੀ ਇਹ ਜੁਐਲਰੀਜ਼ ਦੇ ਨਾਲ ਰਿਲੇਟਡ ਜਿਹੜੀ ਆਈਟਮ ਹੈਗੀ ਹੈ ਇਹਨਾਂ ਕੋਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਹੜਾ ਜੁਐਲਰੀ ਨਾਲ ਰਿਲੇਟਡ ਜੀ ਆਪਣੇ ਕੋਲ ਕਿਹੜਾ ਕੀ ਕੀ ਸਟਾਕ ਦੇ ਵਿੱਚ ਹੈਗਾ?
ਸਾਡੇ ਕੋਲੇ ਪੰਜਾਬੀ ਜੁਐਲਰੀ ਹੈ, ਡੇਲੀ ਵੇਅਰ ਜੁਐਲਰੀ ਹੈ, ਆਕਸੀਡਾਈਜ਼ਡ ਹੈ, ਹਰ ਤਰ੍ਹਾਂ ਦੀ ਜੁਐਲਰੀ ਹੈਗੀ ਹੈ।
ਠੀਕ ਹੈ ਜੀ। ਇਹ ਜੁਐਲਰੀ ਮਤਲਬ ਕਿਸ ਤਰ੍ਹਾਂ ਦੀ ਹੁੰਦੀ ਹੈ, ਜੇ ਆਪਾਂ ਇਹਦੀ ਵੈਰਾਈਟੀ ਦੀ ਜਿਹੜੀ ਟਾਈਪ ਕਹੀਏ ਆਪਾਂ ਕਿਸ ਤਰ੍ਹਾਂ ਦੀ?
ਨਹੀਂ, ਅਸੀਂ ਸਿਰਫ ਪ੍ਰੀਮੀਅਮ ਜੁਐਲਰੀ ਰੱਖੀ ਹੋਈ ਹੈ।
ਪ੍ਰੀਮੀਅਮ ਜੁਐਲਰੀ, ਠੀਕ ਹੈ ਜੀ।
ਹਾਂਜੀ। ਤੇ ਪ੍ਰਾਈਸਿਸ ਵੀ ਸਾਡੇ ਅਸੀਂ ਬਿਲਕੁਲ ਸਾਰਾ ਕੁਝ ਆਫ ਤੇ ਲਗਾਇਆ ਹੋਇਆ ਵਾ।
ਅੱਛਾ ਜੀ।
ਤੇ
ਤੇ ਅੱਜ ਸਪੈਸ਼ਲੀ exhibition ਕਰਕੇ ਆਫ ਤੇ ਲਾਇਆ ਜਾਂ ਫਿਰ ਉੱਦਾਂ ਵੀ?
ਨਹੀਂ, exhibition ਕਰਕੇ ਲਾਇਆ ਕਿਉਂਕਿ ਸਾਡਾ ਪਹਿਲਾ exhibition ਹੈ।
ਓਕੇ ਜੀ।
ਹਾਂਜੀ।
ਜਿਹੜਾ ਇਹ ਤੁਹਾਡਾ ਪਹਿਲਾ exhibition ਹੈ ਇਹਦੇ ਕਰਕੇ, ਤੇ ਇਹਦੇ ਵਿੱਚ ਜਿਹੜੀਆਂ ਕਲਚਰ ਨਾਲ ਰਿਲੇਟਡ ਜਿੱਦਾਂ ਮਤਲਬ ਪੰਜਾਬੀ ਹੈ ਨਾ ਲਾਉਂਦੇ ਹੁੰਦੇ ਨੇ ਕੁੜੀਆਂ ਦੇ ਪਾਉਣ ਵਾਲੀਆਂ ਚੀਜ਼ਾਂ, ਉਹ ਵੀ ਮਿਲ ਜਾਂਦੀਆਂ ਨੇ, ਕਾਂਟੇ ਵਗੈਰਾ ਜੋ ਹੁੰਦੇ ਨੇ, ਕਾਂਟੀਆਂ ਵਗੈਰਾ।
ਸਾਰਾ ਕੁਝ ਹੋਈ ਆ ਸਾਰੀ ਪੰਜਾਬੀ ਜੁਐਲਰੀ ਪਈ।
ਠੀਕ ਹੈ, ਇਹ ਪੰਜਾਬੀ ਜੁਐਲਰੀ ਹੈ। ਇਹ ਕੀ ਜਿਹੜਾ ਪ੍ਰਾਈਜ਼ ਇਹਦਾ ਸਟਾਰਟਿੰਗ ਪ੍ਰਾਈਜ਼ ਕਿੱਥੋਂ ਸਟਾਰਟ ਹੋ ਜਾਂਦਾ ਜੀ?
ਹਾਂਜੀ। ਸਟਾਰਟਿੰਗ ਸਾਡਾ ਜਿਵੇਂ ਪੰਜਾਬੀ ਜੁਐਲਰੀ ਦਾ ਹੈ ਤਾਂ 500-600 ਤੋਂ ਵੀ ਸਟਾਰਟ ਹੋ ਜਾਂਦਾ।
ਠੀਕ ਹੈ ਜੀ।
ਤੇ ਪ੍ਰੀਮੀਅਮ ਸੈੱਟ ਜਿਹੜੇ ਹੈਗੇ ਆ ਉਹ 3500 ਜਾਂ 4000 ਤੱਕ ਵੀ ਜਾਂਦੇ ਆ।
ਠੀਕ ਹੈ। ਇਹਦੀ ਕੋਈ ਗਾਰੰਟੀ ਵਾਰੰਟੀ ਵੀ ਹੁੰਦੀ ਹੈ ਜੀ?
ਹਾਂਜੀ, ਗਰੰਟੀ ਵਾਰੰਟੀ ਐਜ਼ ਸੱਚ ਕੋਈ ਲਿਖ ਕੇ ਤਾਂ ਨਹੀਂ ਦਿੰਦਾ, ਬਟ ਇਹ 1 ਗ੍ਰਾਮ ਪਾਲਿਸ਼ ਵਾਲੇ ਆ, ਅਗਰ ਪਰਫਿਊਮ ਨਾ ਲਗਾਓ ਜਾਂ ਤੁਸੀਂ ਪ੍ਰੋਪਰਲੀ ਉਹਨੂੰ ਸਟੋਰ ਕਰੋ ਤਾਂ ਨਹੀਂ ਖਰਾਬ ਹੁੰਦੀ ਹੈ।
ਹੂੰ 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 ਹੂੰ। ਠੀਕ ਹੈ ਜੀ। ਤੇ ਬਾਕੀ ਜਿਹੜਾ ਤੁਹਾਨੂੰ exhibition ਦਾ ਇੱਥੋਂ ਦਾ ਕਿਸ ਤਰ੍ਹਾਂ ਦਾ ਲੱਗਿਆ, ਜਿਹੜਾ ਜੇ ਆਪਾਂ ਕਾਊਂਟ ਕਰੀਏ ਵੀ ਮਤਲਬ ਬਾਕੀ ਜਿਹੜਾ ਆਰਗੇਨਾਈਜੇਸ਼ਨ ਹੋਈ ਹੈ ਨਾ ਜਿੰਨੀ ਵੀ ਦਾ ਸਿਸਟਮ ਦੀ, ਇਹ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਨਹੀਂ, ਰਿਸਪੌਂਸ ਬਹੁਤ ਵਧੀਆ ਹੈ। ਐਕਚੁਅਲੀ ਹਰਦੀਪ ਭੈਣ ਨੂੰ ਮੈਂ ਥੋੜ੍ਹਾ ਟਾਈਮ ਪਹਿਲਾਂ ਹੀ ਮਿਲੀ ਸੀਗੀ ਤੇ ਮੈਨੂੰ ਬੜਾ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ ਵੀ, ਤੇ ਮੈਨੂੰ ਵਿਸ਼ਵਾਸ ਸੀਗਾ ਕਿ ਬਹੁਤ ਵਧੀਆ ਹੋਏਗਾ ਇੱਥੇ, ਹੈ ਨਾ।
ਓਕੇ ਜੀ।
ਤੇ ਉਵੇਂ ਬਹੁਤ ਵਧੀਆ ਜਾ।
ਮਤਲਬ ਫਾਈਨਲੀ ਵਧੀਆ ਜਾ ਰਿਹਾ ਹੈਗਾ। ਤੇ ਬਾਕੀ ਜੇ ਆਪਾਂ ਤੁਸੀਂ ਮੋਹਾਲੀ ਤੋਂ ਆਏ ਹੋ ਨਾ ਚੱਲ ਕੇ, ਤਾਂ ਤੁਹਾਨੂੰ ਜੇ ਖਰਚੇ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਮਤਲਬ ਸੇਲ ਵਗੈਰਾ ਦਾ ਕਿਸ ਤਰ੍ਹਾਂ ਦਾ ਰਿਹਾ?
ਹਾਂਜੀ। ਨਹੀਂ, ਸੇਲ ਠੀਕ ਹੈ, ਐਸੀ ਗੱਲ ਨਹੀਂ ਹੈਗੀ, ਬਟ ਮੈਨੂੰ ਲੱਗਦਾ ਵੀ ਮਤਲਬ ਵਧੀਆ ਜੋ ਵੀ ਹੈਗਾ।
ਓਕੇ, ਆਲ ਓਵਰ ਅਕੋਰਡਿੰਗ ਸਾਰਾ ਮਤਲਬ ਸਿਸਟਮ ਵੀ ਠੀਕ ਆ।
ਹਾਂਜੀ।
ਤੇ ਬਾਕੀ ਜੇ ਤੁਸੀਂ ਤੁਹਾਡੇ ਤੋਂ ਕਿਸੇ ਨੇ ਕੋਰੀਅਰ ਵਗੈਰਾ ਕਰਵਾਉਣੇ ਆ ਹਨਾ ਇਹ ਘਰ ਬੈਠੇ, ਤਾਂ ਤੁਸੀਂ ਇਹਦੀ ਹੈਗੀ ਸਰਵਿਸ?
ਹਾਂਜੀ। ਹਾਂਜੀ, ਐਕਚੁਅਲੀ ਸਾਡਾ ਸਟੋਰ ਨਹੀਂ ਹੈ, ਅਸੀਂ ਔਨਲਾਈਨ ਹੀ ਕੰਮ।
ਤਾਂ ਆਨਲਾਈਨ ਹੀ ਜ਼ਿਆਦਾ ਕੰਮ ਕਰਦੇ ਹੋ। ਤਾਂ ਜਿਹੜਾ ਕੋਰੀਅਰ ਕਰਵਾਉਣ ਵਾਸਤੇ ਤੁਹਾਡਾ ਕੋਈ ਕੰਟੈਕਟ ਨੰਬਰ ਜਿਹਦੇ ਉੱਪਰ ਇਹ ਆਰਡਰ ਵਗੈਰਾ ਕਰ ਸਕਣ?
ਹਾਂਜੀ, ਵੈਸੇ ਤਾਂ ਸਾਡਾ ਇੰਸਟਾਗ੍ਰਾਮ ਪੇਜ ਹੈਗਾ ਲਿਸ਼ਕਾਰਾ ਪੰਜਾਬੀ ਜੁਐਲਰੀ ਦੇ ਨਾਮ 'ਤੇ।
ਲਿਸ਼ਕਾਰਾ ਪੰਜਾਬੀ ਜੀ।
ਹਾਂਜੀ, ਤੇ ਕੰਟੈਕਟ ਨੰਬਰ ਹੈਗਾ 7837986269।
ਓਕੇ ਜੀ। ਸੋ ਕਿਸੇ ਨੇ ਵੀ ਜਿਹੜਾ ਘਰ ਬੈਠੇ ਕੋਰੀਅਰ ਕਰਵਾਉਣਾ, ਆਰਡਰ ਲਗਾਉਣਾ ਗਾ, ਤਾਂ ਇਹਨਾਂ ਦੇ ਜਿਹੜੇ ਕੰਟੈਕਟ ਨੰਬਰ ਦੇ ਉੱਪਰ DM ਕਰ ਸਕਦੇ ਹੋ ਜਾਂ ਤੁਸੀਂ ਕਾਲ ਕਰਕੇ ਇਹਨਾਂ ਤੋਂ ਇਹਦੇ ਨਾਲ ਦੀ ਕੋਈ ਵੀ ਜੁਐਲਰੀ ਜਿਹੜੀ ਆਰਡਰ ਕਰ ਸਕਦੇ ਹੋਗੇ। ਧੰਨਵਾਦ। ਹਾਂਜੀ ਦੋਸਤੋ, ਇੱਧਰ ਜਿਹੜੀ ਇੱਕ ਸਟਾਲ ਆਈ ਵੀ ਹੈਗੀ ਫਤਿਹ ਬੁਟੀਕ, ਸੰਗਰੀਆ ਤੋਂ। ਸੋ ਮੈਡਮ ਹਰਮਨ ਆਪਣੇ ਨਾਲ ਨੇਗੇ, ਇਹ ਆਪਾਂ ਨੂੰ ਦੱਸਣਗੇ ਆਪਣੇ ਜਿਹੜਾ ਸਟਾਕ ਹੈ ਇਹਨਾਂ ਕੋਲ ਕੀ ਕੀ ਸਟਾਫ ਇਹਨਾਂ ਕੋਲ ਜਿਹੜਾ ਕੱਪੜੇ ਦਾ ਹੈਗਾ ਗਾ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਮੈਮ, ਕੀ ਕੀ ਜਿਹੜਾ ਤੁਹਾਡੇ ਕੋਲ ਸਟਾਕ ਹੈਗਾ ਗਾ?
ਆਪਣੇ ਕੋਲ ਵਿੱਚ ਸਾਰੇ ਸਟੋਕ ਹੁੰਦਾ ਹੈ, hand work, aari work, machine work ਔਰ ਸਟਿਚਿੰਗ ਦਾ ਵੀ ਕੰਮ ਹੈ ਆਪਣਾ।
ਠੀਕ ਹੈ ਜੀ। ਸਟਿਚਿੰਗ ਦਾ ਵੀ ਹੈਗਾ ਜੀ।
ਹਾਂਜੀ।
ਅਤੇ ਬਾਕੀ ਜੇ ਕੋਈ ਇਸ ਨੇ ਆਪਣੇ ਘਰ ਬੈਠੇ ਮਤਲਬ ਕੋਰੀਅਰ ਵਗੈਰਾ ਕਰਾਉਣਾ ਹੋਵੇ, ਉਹ ਤੁਸੀਂ ਕਰ ਦਿੰਦੇ ਹੋ ਜੀ?
ਹਾਂਜੀ, ਉਹ ਕਰ ਦਿੰਦੇ ਹਾਂ ਜੀ, ਜਿੱਦਾਂ ਦੀ ਵੀ ਚੁਆਇਸ ਹੁੰਦੀ ਹੈ ਅਗਲੇ ਦੀ।
ਠੀਕ ਹੈ ਜੀ। ਮਤਲਬ ਜਿੱਦਾਂ ਵੀ ਕਸਟਮਰ ਚਾਹੁੰਦਾ ਉੱਦਾਂ ਦਾ ਸੂਟ ਵਗੈਰਾ ਜਿਹੜਾ ਤੁਸੀਂ ਕਸਟਮਾਈਜ਼ ਕਰਕੇ ਤੁਸੀਂ ਅਵੇਲੇਬਲ ਕਰਵਾ ਦਿੰਦੇ ਹੋ ਜੀ, ਹੈ ਨਾ?
ਉਹਨਾਂ ਨੂੰ ਮਤਲਬ ਔਨਲਾਈਨ ਕਰਵਾ ਦਿੰਦੇ ਹਾਂ।
ਔਨਲਾਈਨ ਵੀ ਕਰਵਾ ਦਿੰਦੇ ਹੋ ਜੀ। ਜੇਕਰ ਕਿਸੇ ਨੇ ਘਰ ਬੈਠੇ ਔਨਲਾਈਨ ਮਤਲਬ ਤੁਹਾਡੇ ਤੋਂ ਸੂਟ ਵਗੈਰਾ ਪਰਚੇਜ ਕਰਨੇ ਤਾਂ ਤੁਹਾਡਾ ਜਿਹੜਾ ਕੰਟੈਕਟ ਨੰਬਰ?
ਕੰਟੈਕਟ ਨੰਬਰ 97840 90307।
ਹਾਂਜੀ। ਠੀਕ ਹੈ ਜੀ। ਅਤੇ
ਇਸ ਤੇ ਕੰਟੈਕਟ ਕਰਕੇ ਪਰਚੇਜ਼ ਕਰ ਸਕਦੇ, ਕੋਈ ਮਰਜ਼ੀ ਸੂਟ ਹੋਵੇ ਜਿਹੜਾ।
ਬਾਕੀ ਇਹੀ ਤੁਹਾਡਾ WhatsApp number ਹੋਣਾ, ਜੇ ਕਿਸੇ ਨੇ WhatsApp ਆਪਣੇ ਅਕੋਰਡਿੰਗ ਕੁਛ ਕਸਟਮਾਈਜ਼ ਕਰਵਾਉਣਾ ਗਾ ਤਾਂ ਤੁਹਾਨੂੰ ਫੋਟੋ ਵਗੈਰਾ ਭੇਜ ਕੇ ਕਸਟਮਾਈਜ਼ ਕਰਵਾ ਸਕਦੇ ਹੋ।
ਹਾਂਜੀ, ਇਹੀ ਨੰਬਰ ਮੇਰਾ WhatsApp। ਹਾਂਜੀ, ਇਹੀ ਨੰਬਰ ਮੇਰਾ WhatsApp number ਵੀ ਇਹੀ ਚੱਲਦਾ, ਮੈਸੇਜ ਵੀ ਇਹੀ ਚੱਲਦਾ ਜੀ।
ਠੀਕ ਹੈ ਜੀ। ਬਾਕੀ ਜੇ ਸਟਾਕ ਦੇ ਵਿੱਚ ਗੱਲ ਕਰੀਏ ਤਾਂ ਕਿਹੜਾ ਕਿਹੜਾ ਸਟਾਕ ਹੈ ਜਾਣੀ ਕਿ ਤੁਹਾਡੇ ਕੋਲੇ?
ਵੀਰ ਜੀ, ਮੇਰੇ ਕੋਲ ਹੈਂਡ ਵਰਕ ਦਾ ਸਟੋਕ ਆ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ।
ਆਰੀ ਵਰਕ ਦਾ ਸਟੋਕ ਆਹ ਵਾਲਾ ਵੀ ਸੀ। ਆਰੀ ਵਰਕ ਦਾ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਹੋਵੇ ਵੀਰ ਜੀ, ਇਸ ਤਰ੍ਹਾਂ ਕਰਵਾ ਦਿੰਦੇ ਆਪਾਂ ਕੋਈ ਆਰੀ ਵਰਕ।
ਉਸੇ ਤਰ੍ਹਾਂ ਹੀ ਤੁਸੀਂ ਜਿਹੜਾ ਡਿਜ਼ਾਈਨ ਕਰ ਦਿੰਦੇ ਹੋ ਜੀ।
ਹਾਂਜੀ, ਜਿਵੇਂ ਹੈਂਡ ਵਰਕ ਦਾ, ਹੈਂਡ ਵਰਕ।
ਠੀਕ ਹੈ ਜੀ। ਸੋ ਜੇ ਆਪਾਂ ਇੱਥੇ ਐਗਜੀਬਿਸ਼ਨ ਦੀ ਗੱਲ ਕਰੀਏ ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਮਤਲਬ ਲੱਗਿਆ? ਤੁਹਾਡਾ ਤਾਂ ਮੇਰੇ ਖਿਆਲ ਤੀਸਰਾ ਐਗਜੀਬਿਸ਼ਨ ਆ ਗਿਆ ਜੀ ਨਾ ਹਰਦੀਪ ਹੋਰਾਂ ਨਾਲ।
ਐਗਜੀਬਿਸ਼ਨ 'ਚ ਵੀਰ ਜੀ ਬਹੁਤ ਫਾਇਦਾ, ਕਿਉਂਕਿ ਇੱਕ ਤਾਂ ਕਸਟਮਰ ਜੁੜਦੇ ਹੈ, ਇੱਕ ਨਵੇਂ ਨਵੇਂ ਲੋਕਾਂ ਨਾਲ ਮਿਲਦੇ, ਨਵਾਂ ਨਵਾਂ ਕੁਝ ਸਿੱਖਣ ਨੂੰ ਮਿਲਦਾ ਆਪਾਂ ਨੂੰ।
ਹਾਂਜੀ। ਠੀਕ ਹੈ ਜੀ। ਅਤੇ ਬਾਕੀ ਉੱਦਾਂ ਹੀ ਸੇਲ ਦੀ ਗੱਲ ਕਰੀਏ ਤਾਂ ਤੁਹਾਡਾ ਕਿਸ ਤਰ੍ਹਾਂ ਦਾ ਰਿਹਾ ਐਕਸਪੀਰੀਅੰਸ ਇੱਥੋਂ ਬਰਨਾਲਾ ਦੇ ਐਗਜੀਬਿਸ਼ਨ ਦਾ?
ਬਰਨਾਲਾ ਦਾ ਮੇਰਾ ਬਹੁਤ ਵਧੀਆ ਮਤਲਬ ਰਿਹਾ।
ਠੀਕ ਹੈ ਜੀ। ਬਾਕੀ ਨਾਲ ਨਾਲ ਤੁਹਾਡਾ ਜੁਐਲਰੀਜ਼ ਦਾ ਵੀ ਹੈਗਾ ਜੀ, ਹੈ ਨਾ?
ਹਾਂਜੀ ਵੀਰ ਜੀ, ਮੇਰਾ ਜਵੈਲਰੀ ਦਾ ਵੀ ਨਾਲ ਹੈਗਾ।
ਠੀਕ ਹੈ। ਇਹ ਵੀ ਤੁਹਾਡੇ ਸੇਮ ਹੀ ਕੰਟੈਕਟ ਨੰਬਰ ਦੇ ਉੱਪਰ ਕੰਟੈਕਟ ਕਰਕੇ ਕੋਈ ਕੋਰੀਅਰ ਵਗੈਰਾ?
ਕੰਟੈਕਟ ਨੰਬਰ ਸੇਮ ਹੀ ਹੈ ਵੀਰ ਜੀ ਇਹਨਾਂ ਦਾ ਵੀ।
ਓਕੇ ਜੀ। ਸੋ ਦੋਸਤੋ, ਕਿਸੇ ਨੇ ਵੀ ਜੇਕਰ ਘਰ ਬੈਠੇ ਕੋਈ ਜੁਐਲਰੀ ਨਾਲ ਰਿਲੇਟਡ ਜਾਂ ਉੱਦਾਂ ਕੱਪੜੇ ਵਗੈਰਾ ਤੁਸੀਂ ਕੁਛ ਮੰਗਵਾਉਣੇ ਹੈਗਾ ਸੂਟ, ਤਾਂ ਤੁਸੀਂ ਇਹਨਾਂ ਦੇ ਕੰਟੈਕਟ ਨੰਬਰ ਦੇ ਉੱਪਰ ਕੰਟੈਕਟ ਕਰਕੇ ਘਰ ਬੈਠੇ ਕੋਰੀਅਰ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਵਿਜ਼ਿਟ ਕਰਨਾ, ਕਈ ਵਾਰੀ ਨੇੜੇ ਦੇ ਹੁੰਦੇ ਨੇ ਜਿਹੜੇ, ਤਾਂ ਸੰਗਰੀਆ ਮੰਡੀ ਦੇ ਵਿੱਚ ਜਿਹੜਾ ਇਹਨਾਂ ਦਾ boutique Fateh boutique and jewellery ਦੀ ਜਿਹੜੀ ਸ਼ੋਪ ਹੈਗੀ ਹੈਗੀ।
ਇੰਸਟਾ 'ਤੇ ਮੇਰਾ ਪੇਜ ਹੈ ਵੀਰ ਜੀ, ਉੱਥੇ ਫੋਲੋ ਕਰ ਸਕਦੇ ਹੋ ਸਾਰੇ।
Fateh jewellery Fateh boutique and jewellery ਜੀ ਹੈ ਨਾ?
ਹਾਂਜੀ ਹਾਂਜੀ, Fateh boutique.
Fateh boutique and jewellery ਦੇ ਨਾਮ ਤੇ ਇੰਸਟਾਗ੍ਰਾਮ ਦੇ ਉੱਪਰ ਪੇਜ ਵੀ ਹੈਗਾ, ਉੱਥੇ ਤੁਸੀਂ ਜਾ ਕੇ ਜਿਹੜਾ ਇਹਨਾਂ ਨੂੰ ਫੋਲੋ ਕਰ ਸਕਦੇ ਹੋ, ਬਾਕੀ ਡਿਜ਼ਾਈਨ ਵਗੈਰਾ ਦੇਖ ਸਕਦੇ ਹੋ, ਸਿਲੈਕਟ ਕਰ ਸਕਦੇ ਹੋ। ਸੋ ਦੋਸਤੋ, ਆਪਾਂ ਪਹੁੰਚੇ ਹੋਏ ਹਾਂ, ਜਿਵੇਂ ਤੁਹਾਨੂੰ ਪਤਾ ਹੀ ਹੈ, ਐਲਸੀਐਸ ਫਾਰਮ ਬਰਨਾਲਾ ਦੇ ਵਿੱਚ। ਸੋ ਇੱਥੇ ਇੱਕ ਜਿਹੜੀ ਸਟਾਲ ਆਈ ਹੋਈ ਹੈਗੀ, ਔਰਗੈਨਿਕ ਪ੍ਰੋਡਕਟ ਲੈ ਕੇ ਆਏ ਨੇ ਪਟਿਆਲੇ ਤੋਂ ਨਵਜੋਤ ਕੌਰ ਮੈਡਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕੀ ਪ੍ਰੋਡਕਟ ਨੇ ਜਿਹੜੇ ਤੁਸੀਂ ਇਹਦੇ ਵਿੱਚ ਲੈ ਕੇ ਆਏ ਹੋ?
ਵੀਰੇ, ਸਾਡੇ ਕੋਲ ਔਰਗੈਨਿਕ ਪ੍ਰੋਡਕਟ ਨੇ, ਲਵ ਨੇਚਰ ਦੀ ਰੇਂਜ ਵੀ ਆ, ਮਿਲਕ ਹਨੀ ਦੀ ਰੇਂਜ ਵੀ ਆ, ਆਪਾਂ ਬੱਚਿਆਂ ਲਈ ਵੀ ਯੂਜ਼ ਕਰ ਸਕਦੇ ਹਾਂ।
ਠੀਕ ਹੈ ਜੀ।
ਸਾਡੇ ਪ੍ਰੋਡਕਟ ਦੇ ਫਾਇਦੇ ਹੀ ਫਾਇਦੇ ਨੇ, ਨੁਕਸਾਨ ਕੋਈ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ।
ਤੁਸੀਂ ਜਿੰਨੇ ਵੀ ਪ੍ਰੋਡਕਟ ਯੂਜ਼ ਕਰੋਗੇ ਤਾਂ ਤੁਹਾਨੂੰ ਇਹਨਾਂ ਦੇ ਬੈਨੀਫਿਟ ਤੁਹਾਨੂੰ ਅਸੀਂ ਪ੍ਰੂਫ ਦੇ ਸਕਦੇ ਹਾਂ। ਇਹ ਤੁਸੀਂ ਸਾਡੇ ਪ੍ਰੂਫ ਦੇਖ ਸਕਦੇ ਹੋ।
ਓਕੇ।
ਸਾਨੂੰ ਜਿਵੇਂ ਕੋਈ ਵੀ ਹੈ ਨਾ ਲੇਡੀਜ਼ ਨੇ ਘਰ ਬੈਠ ਕੇ ਕੰਮ ਕਰਨਾ ਹੈ ਤਾਂ ਉਹ ਵੀ ਕਰ ਸਕਦੀਆਂ ਨੇ, ਸਾਡੇ ਨਾਲ ਜੁੜ ਕੇ ਕਰ ਸਕਦੀਆਂ ਨੇ। ਇਹ ਸਾਡੀ ਟੀਮ ਹੈ, ਦੇਖੋ ਸਾਡੀ ਟੀਮ ਨੂੰ ਕੈਸ਼ ਅਵਾਰਡ ਵੀ ਮਿਲ ਰਹੇ ਨੇ ਤੇ ਸਾਡੀ ਟੀਮ ਹੈ ਨਾ ਟ੍ਰਿਪ ਵੀ ਲੈ ਰਹੀ ਆ ਤੇ ਸਾਡੇ ਪ੍ਰੋਡਕਟਾਂ ਦੇ ਲਾਈਵ ਰਿਜ਼ਲਟ ਵੀ ਤੁਹਾਨੂੰ ਮਿਲ ਰਹੇ ਨੇ।
ਠੀਕ ਹੈ ਜੀ। ਬਾਕੀ ਇਹਦੇ ਵਿੱਚ weight gain ਤੇ ਜਿਵੇਂ weight lose ਕਰਨ ਦੇ ਪ੍ਰੋਡਕਟ?
ਹਾਂਜੀ, ਇਹ ਤੁਹਾਨੂੰ ਡਾਕਟਰਾਂ ਦੁਆਰਾ ਸਲਿੱਪ ਲਗਾ ਕੇ ਦਿੱਤੀ ਗਈ ਆ।
ਓਕੇ ਜੀ।
weight gain ਤੇ weight lose ਦੇ।
ਠੀਕ ਹੈ ਜੀ।
ਤੇ ਹਾਂਜੀ ਵੀਰੇ, ਸਾਡੇ ਪ੍ਰੋਡਕਟ ਸਾਰੇ ਹੀ ਬਹੁਤ ਹੀ ਵਧੀਆ ਨੇ। 60 ਸਾਲ ਪੁਰਾਣੀ ਆ ਸਾਡੀ ਕੰਪਨੀ ਤੇ ਗਵਰਨਮੈਂਟ ਰਜਿਸਟਰ ਆ।
ਕੀ ਦੱਸਿਆ ਸੀ ਜੀ ਕੰਪਨੀ ਦਾ ਨਾਮ?
ਓਰੀਫਲੇਮ ਕੰਪਨੀ ਆ ਵੀਰੇ।
ਓਰੀਫਲੇਮ ਕੰਪਨੀ।
ਹਾਂਜੀ ਵੀਰੇ।
ਕਿ ਸਾਰੇ ਦੇ ਵਿੱਚ ਆਰਗੈਨਿਕ ਪ੍ਰੋਡਕਟ ਨੇ ਮਤਲਬ?
ਵੀਰੇ, ਲਵ ਨੇਚਰ ਦੀ ਰੇਂਜ ਸਾਰੀ ਆਰਗੈਨਿਕ ਆ, ਬਾਕੀ ਥੋੜੇ ਮੋਟੇ ਹੈਗੇ ਨੇ।
ਥੋੜੇ ਬਹੁਤੇ ਕੈਮੀਕਲ ਵਗੈਰਾ ਯੂਜ਼ ਹੁੰਦੇ ਨੇ ਨਾ?
ਹਾਂਜੀ ਵੀਰੇ, ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਦੇ ਹਨਾ ਜਨਰੇਸ਼ਨ ਦੇ ਵਿੱਚ।
ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਘਰ ਬੈਠੇ ਤੁਹਾਡੇ ਤੋਂ ਇਹ ਪ੍ਰੋਡਕਟ ਆਰਡਰ ਕਰਕੇ ਮੰਗਵਾਉਣੇ, ਕੋਰੀਅਰ ਵਗੈਰਾ ਕਰਦੇ ਨੇ?
ਹਾਂਜੀ ਵੀਰੇ। ਹਾਂਜੀ ਵੀਰੇ, ਕਰਦੇ ਆ। 1000 ਰੁਪਏ ਤੱਕ ਤਾਂ, ਜਦੋਂ 1000 ਤੋਂ ਉੱਪਰ ਹੋ ਜਾਂਦੀ ਆ ਆਪਣੀ ਹਨਾ, ਉਦੋਂ ਡਿਲੀਵਰੀ ਚਾਰਜ ਫ੍ਰੀ ਆ ਤੇ 1000 ਤੋਂ ਘੱਟ ਵਾਲਿਆਂ ਨੂੰ 50 ਰੁਪਏ ਡਿਲੀਵਰੀ ਚਾਰਜਸ ਲੱਗਦੇ ਨੇ।
ਪੰਜਾਬ ਦੇ ਵਿੱਚ?
ਹਾਂਜੀ ਵੀਰੇ।
ਸੋ ਜੇਕਰ ਤੁਸੀਂ ਇਹਨਾਂ ਵਿੱਚ ਕੋਈ ਵੀ ਪ੍ਰੋਡਕਟ ਜਿਹੜਾ ਆਰਡਰ ਕਰਨਾਗਾ ਤਾਂ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ ਜੀ, 81460 60719। ਇਹਦੇ ਉੱਪਰ ਜਿਹੜਾ ਕੰਟੈਕਟ ਕਰ ਸਕਦੇ ਹੋ, ਕੋਈ ਵੀ ਜਿਹੜਾ ਪ੍ਰੋਡਕਟ ਆ ਤੁਸੀਂ ਕੋਰੀਅਰ ਕਰਵਾ ਸਕਦੇ ਹੋ ਘਰ ਬੈਠੇ। ਤੇ ਬਾਕੀ ਜਿੰਨੇ ਵੀ ਪ੍ਰੋਡਕਟ ਨੇ ਸਾਰੇ ਜਿਵੇਂ ਦੱਸਿਆ ਮਤਲਬ ਆਰਗੈਨਿਕ ਨੇਗੇ ਮੋਸਟਲੀ ਪ੍ਰੋਡਕਟ ਨੇ ਜਿਹੜੇ। ਸੋ ਕਿਸੇ ਵੀ ਤਰ੍ਹਾਂ ਦੀ ਬਾਕੀ ਜੇ ਕਿਸੇ ਨੇ ਕੋਈ ਹਾਊਸ ਵਾਈਫ ਵਗੈਰਾ ਜਾਂ ਕਿਸੇ ਨੇ ਵੀ ਕੋਈ ਘਰ ਬੈਠੇ ਕੰਮ ਸਟਾਰਟ ਕਰਨਾਗਾ ਤਾਂ ਇਹਨਾਂ ਨਾਲ ਤੁਸੀਂ ਕਾਲ ਕੰਟੈਕਟ ਕਰਕੇ ਆਪਣਾ ਜਿਹੜਾ ਕੰਮ ਸਟਾਰਟ ਕਰ ਸਕਦੇ ਹੋਗੇ। ਧੰਨਵਾਦ ਜੀ।
Thank you ਵੀਰੇ।
ਹਾਂਜੀ ਦੋਸਤੋ, ਜਿਹੜਾ ਆਪਣਾ ਇੱਥੇ ਬੁਟੀਕ ਆਇਆ ਹੋਇਆ ਆਪਣੀ ਸਟਾਲ ਲੈ ਕੇ, J&J Sunam ਤੋਂ ਜਿਹੜਾ ਇਹ ਬੁਟੀਕ ਹੈਗਾ, ਗੱਲਬਾਤ ਕਰਦੇ ਹਾਂ ਆਪਾਂ ਆਪਣੀ ਕਲੈਕਸ਼ਨ ਬਾਰੇ, ਦੱਸਣਗੇ ਕਿਹੜੀ ਕਿਹੜੀ ਹੈਗੀ ਇਹਨਾਂ ਕੋਲੇ। ਸੋ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ
ਆਪਣਾ ਕਿਹੜੀ ਕਿਹੜੀ ਜਿਹੜੀ ਕਲੈਕਸ਼ਨ ਤੁਸੀਂ ਇੱਥੇ ਲੈ ਕੇ ਪਹੁੰਚੇ ਹੋਏ ਸਮਰ ਵਕੇਸ਼ਨ ਦੇ ਵਿੱਚ?
ਅਕਾਲ। ਬਿਲਕੁਲ ਜੀ, ਸਮਰ ਕਲੈਕਸ਼ਨ ਹੈ, ਕਾਟਨ ਹੈ ਜੀ, ਮਲ ਕਾਟਨ ਹੈ ਸਾਡੇ ਕੋਲ। ਇਹ ਜਿਹੜੇ ਇਹਦੇ ਤੇ ਨੋਟ ਵਰਕ ਹੈ, ਫੈਬਰਿਕ ਹੈ ਤੇ ਇਹ ਕਾਟਨ ਦੇ ਵਿੱਚ ਹੈ, ਇਹਦੇ ਤੇ ਥ੍ਰੈਡ ਵਰਕ ਹੈ ਜੀ।
ਥੋੜ੍ਹਾ ਓਕੇ ਜੀ, ਆਪਾਂ ਕਰਕੇ ਆਹ ਸਾਈਡ ਤੋਂ।
ਤੇ ਬਰਬਰੀ ਹੈ ਜੀ ਸਾਡੇ ਕੋਲ।
ਠੀਕ ਹੈ ਜੀ।
ਬਰਬਰੀ ਤੇ ਥ੍ਰੈਡ ਵਰਕ ਹੈ, ਹੈਂਡ ਵਰਕ ਹੈ ਬਿਲਕੁਲ। ਤੇ ਬਾਕੀ ਆਪਣੇ ਕੋਲੇ ਮਲ ਕਾਟਨ ਦੇ ਉੱਤੇ ਵੀ ਹੈਗਾ ਜਿਹੜਾ ਹੈਂਡ ਵਰਕ ਹੈ, ਉਹ ਕੀਤਾ ਹੋਇਆ ਸਾਡੇ ਕੋਲ। ਪਰਲ ਵਰਕ ਹੈ ਵਿਦ ਹੈਂਡ ਵਰਕ।
ਬਾਕੀ ਜਿੰਨੀ ਵੀ ਤੁਹਾਡੇ ਕੋਲੇ ਕਲੈਕਸ਼ਨ ਆ, ਜੇ ਕਿਸੇ ਨੇ ਘਰ ਬੈਠੇ ਤੁਹਾਡੇ ਤੋਂ ਕੋਰੀਅਰ ਕਰਵਾਉਣੀ ਹੋਵੇ ਤਾਂ ਥੋੜ੍ਹਾ ਜਿਹਾ ਕੰਟੈਕਟ ਨੰਬਰ ਤੇ ਐਡਰੈਸ ਆ ਜਿਹੜਾ ਸ਼ੇਅਰ ਕਰ ਦਿਓ ਜੀ।
ਬਿਲਕੁਲ ਜੀ। ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ 7717420566, J&J boutique and Sunam ਜੀ। ਤੇ ਜੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਸ਼ਿਪਿੰਗ ਹੈ ਉਹ ਬਿਲਕੁਲ ਫ੍ਰੀ ਰਹੂਗੀ, ਤੇ ਜੇ ਬਾਹਰ ਦੀ ਹੈ ਤਾਂ ਉਹਦੇ ਸ਼ਿਪਿੰਗ ਚਾਰਜਰ ਆ ਜਿਹੜੇ ਉਹ ਅਸੀਂ ਪੇ ਕਰਵਾਵਾਂਗੇ, ਉਹ ਲਏ ਜਾਣਗੇ ਜੀ।
ਠੀਕ ਹੈ ਜੀ। ਉਹਦੇ ਅਕੋਰਡਿੰਗ ਜਿਹੜੇ ਸ਼ਿਪਿੰਗ ਚਾਰਜਸ ਪੈ ਜਾਣਗੇ। ਸੋ ਦੋਸਤੋ, ਕਿਸੇ ਨੇ ਵੀ ਜਿਹੜਾ ਆਪਣਾ ਸੂਟ ਵਗੈਰਾ ਆਰਡਰ ਕਰਨਾ ਤਾਂ ਤੁਸੀਂ ਇਹਨਾਂ ਦੇ ਕੰਟੈਕਟ ਨੰਬਰ ਉੱਪਰ ਕਰ ਸਕਦੇ ਹੋ। ਬਾਕੀ ਵਿਜ਼ਿਟ ਕਰਨ ਵਾਸਤੇ ਤੁਸੀਂ ਸੁਨਾਮ ਦੇ ਵਿੱਚ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋਗੇ।
ਮਾਤਾ ਮੋਦੀ ਚੌਂਕ, ਸੁਨਾਮ ਚ ਮਾਤਾ ਮੋਦੀ ਚੌਂਕ ਹੀ, ਅਰੋੜਾ ਕਲੋਨੀ ਦੇ ਅੰਦਰ ਬੁਟੀਕ ਬਣਿਆ ਹੋਇਆ।
ਹਾਂਜੀ, ਮਾਤਾ ਮੋਦੀ ਚੌਂਕ ਜਿੱਥੇ ਇਹਨਾਂ ਦਾ ਬੁਟੀਕ ਹੈਗਾ, ਮਾਤਾ ਮੋਦੀ ਚੌਂਕ ਦੇ ਕੋਲ ਹੈਗਾ। ਸੋ ਉੱਥੇ ਜਾ ਕੇ ਤੁਸੀਂ ਵਿਜ਼ਿਟ ਕਰਕੇ ਵੀ ਜਿਹੜੇ ਸੂਟ ਪਰਚੇਜ ਕਰ ਸਕਦੇ ਹੋਗੇ ਤੇ ਕੰਟੈਕਟ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਜਿਹੜੇ ਘਰ ਬੈਠੇ ਸੂਟ ਜਿਹੜੇ ਕੋਰੀਅਰ ਕਰਵਾ ਸਕਦੇ ਹੋਗੇ। ਧੰਨਵਾਦ। ਹਾਂਜੀ ਦੋਸਤੋ, ਇੱਧਰ ਜਿਹੜੀ ਦੰਦੀਵਾਲ ਕਲਾਥ ਹਾਊਸ ਵੱਲੋਂ ਸਟਾਲ ਆਈ ਹੋਈ ਹੈਗੀ, 11 ਨੰਬਰ ਸਟਾਲ ਆ। ਸੋ ਮਾਸੀ ਜੀ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ ਆਪਾਂ, ਕਿਸ ਤਰ੍ਹਾਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਇੱਥੋਂ ਦਾ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ
ਕਿਵੇਂ ਰਿਹਾ ਮਾਸੀ ਇੱਥੋਂ ਦੀ ਜਿਹੜਾ exhibition ਦਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਸਪੌਂਸ ਰਿਹਾ।
ਹੁਣ ਤਕਰੀਬਨ ਦੁਪਹਿਰ ਤੋਂ ਬਾਅਦ ਦਾ ਜਿਹੜਾ ਸਮਾਂ ਹੋ ਗਿਆ, ਤੁਹਾਡੀ ਸੇਲ ਦਾ ਕਿਵੇਂ ਰਿਹਾ ਇਸ exhibition ਦਾ?
ਹਾਂ, ਬਹੁਤ ਵਧੀਆ ਰਿਹਾ।
ਬਹੁਤ ਵਧੀਆ ਰਿਹਾ।
ਹਾਂ।
ਕਿੰਨੀ ਕੁ ਜਾਣੀ ਕਿ ਵਧੀਆ ਤਰੀਕੇ ਨਾਲ ਸਟਾਕ ਜਿਹੜਾ ਤੁਹਾਡਾ ਇੱਥੇ ਕਲੀਅਰ ਹੋ ਰਿਹਾ ਹੈਗਾ?
ਹਾਂ, ਬਹੁਤ ਬਹੁਤ ਵਧੀਆ ਨਾ ਹੋਇਆ।
ਠੀਕ ਹੈ ਜੀ। ਤੇ ਕਿਹੜਾ ਕਿਹੜਾ ਸਟਾਫ ਤੁਸੀਂ ਜਿਹੜਾ ਸਟਾਕ ਇੱਥੇ ਲੈ ਕੇ ਆਏ ਹੋਏ ਹੋ?
ਸਟਾਫ ਅਸੀਂ ਲੈ ਕੇ ਆਏ ਤੋਂ ਇੱਕ ਅਸੀਂ ਪ੍ਰਿੰਟ ਲੈ ਕੇ ਆਏ ਨਵਾਂ।
ਓਕੇ ਜੀ।
ਹਾਂ, ਕੋਟਾ ਸਿਲਕ ਹੈ।
ਤੇ ਬਾਕੀ ਇੱਧਰਲੇ ਸਾਰੇ ਸੂਟ ਨੇ ਜਿੰਨੇ ਉਹ ਤੁਸੀਂ ਦਿਖਾ ਦਿਓ ਹਨਾ।
ਹੋਰ ਹਾਂ, ਸਾਰੇ ਨਿਊਡਲ ਵਰਕ ਵਗੈਰਾ,
ਕੈਮਰਾ ਇੱਕ ਵਾਰੀ ਉੱਧਰ ਵੀ ਰੋਟੇਟ ਕਰ ਦੀ ਕਮਲਾ। ਠੀਕ ਹੈ ਜੀ।
Hand work.
ਇਹ ਜਿੰਨੀ ਵੀ ਕਲੈਕਸ਼ਨ ਹੈ, ਜੇ ਤੁਹਾਡੇ ਤੋਂ ਉੱਦਾਂ ਵੀ ਮਤਲਬ ਕਿਸੇ ਨੇ ਘਰ ਬੈਠੇ ਮੰਗਵਾਉਣੇ ਹੋਣ ਤਾਂ ਤੁਹਾਡਾ ਜਿਹੜਾ ਕੋਰੀਅਰ ਵਗੈਰਾ ਦਾ ਆਪਾਂ ਰੱਖਿਆ ਹੋਇਆ ਹੈ ਨਾ ਜੀ।
ਹਾਂ, ਸਾਰੀ ਕਰ ਸਕਦੇ ਹਾਂ ਕੋਰੀਅਰ।
ਸੋ ਜਿਹੜਾ ਆਪਣਾ ਕੰਟੈਕਟ ਨੰਬਰ ਆ ਤੇ ਐਡਰੈਸ ਆ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਓ।
97814 58066।
ਠੀਕ ਹੈ ਜੀ। ਪਿੰਡ ਹੈਗਾ ਝੰਡੂਕੇ।
ਝੰਡੂ ਕੇ।
ਸੋ ਜੇਕਰ ਤੁਸੀਂ ਵਿਜ਼ਿਟ ਕਰਕੇ ਸੂਟ ਜਿਹੜੇ ਪਰਚੇਜ ਕਰਨੇ ਆ ਤਾਂ ਇਹਨਾਂ ਦੀ ਪਿੰਡ ਦੇ ਵਿੱਚ ਹੀ ਦੁਕਾਨ ਹੈਗੀ, ਉੱਥੋਂ ਵੀ ਤੁਸੀਂ ਪਰਚੇਜ ਕਰ ਸਕਦੇ ਹੋ। ਬਾਕੀ ਜੇ ਕਿਸੇ ਨੇ ਘਰ ਬੈਠੇ ਸ਼ਿਪਿੰਗ ਕਰਵਾਉਣੀ ਹੋਵੇ, ਕੋਰੀਅਰ ਕਰਵਾਉਣੇ ਨੇ, ਤਾਂ ਇਹ ਸੂਟਾਂ ਨੂੰ ਤੁਸੀਂ ਕੰਟੈਕਟ ਨੰਬਰ ਦੇ ਉੱਪਰ ਆਰਡਰ ਕਰਕੇ ਤਾਂ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋਗੇ। ਧੰਨਵਾਦ ਜੀ।